ਤੇਰਾ ਵੀ ਕੋਈ ਹਾਲ ਨਹੀਂ, ਪਤਾ ਨਹੀਂ ਸਲਾਹ ਕਦੋਂ ਤੁਹਾਡੀ ਹੋਣੀ ਆ ਸਾਰੇ ਟੱਬਰ ਦੀ।
ਹਾਂ, ਕੀ ਆਂਦੀ ਆ?
ਆਖਣਾ ਕੀ ਐ, ਇੱਕੋ ਗੱਲ ਹੀ ਕਰੀ ਜਾਂਦੀ ਐ, ਸਲਾਹ ਕਰਕੇ ਦੱਸਦੇ ਆ, ਸਲਾਹ ਕਰਕੇ ਦੱਸਦੇ ਆ। ਸਲਾਹ ਪਤਾ ਨਹੀਂ ਕਿਹੜੇ ਰਾਸ਼ਟਰਪਤੀ ਨਾਲ ਕਰਨੀ ਇਹਨਾਂ ਨੇ।
ਨਹੀਂ, ਇਹ ਕਿਹੜੀ ਸਲਾਹ ਵਾ ਜਿਹੜੀ ਇਹਨਾਂ ਦੀ ਸਲਾਹ ਹੀ ਨਹੀਂ ਹੋਣ ਡਈ? ਸਵੇਰ ਦੇ ਦੋ ਤਿੰਨ ਫੋਨ ਲਾ ਦਿੱਤੇ ਆ, ਜਦੋਂ ਫੋਨ ਲਾ ਲਓ, ਅਸੀਂ ਸਲਾਹ ਕਰਨੀ ਆ, ਸਲਾਹ ਕਰਨੀ। ਇਹ ਕਿੱਦਾਂ ਦਾ ਕੰਮ ਵਾ ਇਹਨਾਂ ਦਾ?
ਕੀ ਪਤਾ ਮੇਰਾ ਤਾਂ ਆਪਣਾ ਦਿਮਾਗ ਖਰਾਬ ਹੋਣ ਡਿਆ।
ਬੈਠਾ ਰਹੀ ਹੁਣ ਤੂੰ ਵੀ, ਚੰਗਾ ਕਰ ਲਾ ਸਲਾਹਾਂ।
ਕੀ ਮਾਤਾ, ਤੂੰ ਉਹ ਗੱਲ ਫਿਰ ਮੇਰੇ ਦੁਆਲੇ ਬੈਠਾ ਰਹੀਂ ਅੱਗੇ।
ਤੇ ਮਾਤਾ ਨੇ ਤੇਰੇ ਦੁਆਲੇ ਨਹੀਂ ਹੋਣਾ ਤੇ ਹੋਰ ਕਿਹਦੇ ਹੋਣਾ ਵਾ? ਇਹਦੇ ਕਰਕੇ ਤੇ ਤੂੰ ਉਹ ਵੀ ਛੱਡਿਆ।
ਕੋਈ ਗੱਲ ਨਹੀਂ, ਕਰ ਲੂੰਗਾ ਮੈਂ ਹੱਲ, ਬਥੇਰੇ ਹੱਲ ਹੈਗੇ ਮੇਰੇ ਕੋਲ।
ਸਵਾਹ ਤੂੰ ਹੱਲ ਕਰਨਾ, ਹੱਲ ਤੇ ਤੇਰਾ ਹੋਣ ਨਹੀਂ ਡਿਆ।
ਆਹੋ।
ਫੋਨ ਲਾ ਲੈਣਾ ਕੰਨ ਨੂੰ ਤੇ ਡਹਿ ਪੈਣਾ ਵਾ, ਨਾ ਤੈਨੂੰ ਕੋਈ ਦੱਸਦੀ ਨਾ ਪੁੱਛਦੀ, ਅੱਗੋਂ ਗੱਲਾਂ ਕਰਦਾ ਫਿਰਦਾ ਵਾ।
ਨੇ ਕੀ ਮਾਤਾ, ਇੱਕੋ ਗੱਲ ਦੀ ਰੱਟ ਲਾਈ ਰੱਖਦੀ ਆ ਵੀ ਉਹਨੂੰ ਛੱਡਤਾ, ਉਹਨੂੰ ਛੱਡਤਾ ਹੈ। ਉਹ ਗਾੜੀ ਬਹੁਤ ਮਹਾਰਾਜ ਦੀ ਧੀ ਵੀ ਉਹਨੂੰ ਛੱਡਤਾ ਤੇ ਮੇਰਾ ਹੋਣਾ ਨਹੀਂ ਆ।
ਹੈ ਵੇ, ਕਰਨਾ ਤਾਂ ਤੈਨੂੰ ਕੁਛ ਵੀ ਨਹੀਂ ਆਉਂਦਾ ਤੇ ਬਕਵਾਸ ਬੜੀ ਕਰਨੀ ਆਉਂਦੀ ਆ।
ਨਾ ਗਾੜੀਆਂ ਮੈਨੂੰ ਭਕਾਈ ਕਰਿਆ ਕਰੋ ਤੇ ਨਾ ਬਕਵਾਸ ਸੁਣਿਆ ਕਰੋ। ਮੇਰੀ ਨਾ ਟੈਨਸ਼ਨ ਲਓ, ਕੋਈ ਗੱਲ ਨਹੀਂ, ਤੋਤਿਆਂ ਨੂੰ ਬਥੇਰੇ ਬਾਗ ਆ।
ਬਹੁਤ ਤੈਨੂੰ ਬਾਗ ਵਾ ਕੇ ਵੇਖ ਲੂੰ ਤੈਨੂੰ ਬਾਗ ਕਿਹੜੇ ਹਰੇ ਬਾਗ ਚ ਵੜਦਾ ਭਲਾ ਤੂੰ।
ਲੱਗ ਜਾਣਾ ਪਤਾ, ਕੋਈ ਗੱਲ ਨਹੀਂ।
ਕਿੱਡੇ ਪਖੰਡ ਕਰਦਾ ਮਾਂ ਜੀ। ਹੈ ਵੇ, ਕਿੱਦਾਂ ਸੁੱਤਾ ਵਾ? ਕੋਈ ਫਿਕਰ ਚਿੰਤਾ ਹੈਗੀ ਆ ਤੈਨੂੰ?
ਕੀ ਮਾਤਾ, ਚੈਨ ਨਾਲ ਸੌਣ ਨਾ ਦੇਈਂ ਦੋ ਘੜੀਆਂ।
ਕੀ ਤੈਨੂੰ ਮੈਂ ਸੌਂਦਾ ਵਾ? ਉਹਨੂੰ ਮਾਂ ਆਪਣੀ ਨੂੰ ਫੋਨ ਲਾ ਕੇ ਤੇ ਪੁੱਛ ਕੀ ਦੱਸਦੇ ਆ।
ਅਜੇ 2 ਘੰਟੇ ਹੋਏ ਫੋਨ ਲਾਏ ਨੂੰ ਤੇ ਫੇਰ ਫੋਨ ਲਾ ਦੇ ਉਹਨੂੰ।
ਤੈਨੂੰ ਨਹੀਂ ਨਾ ਹੈਗਾ ਕੋਈ ਵੀ ਇਸ ਗੱਲ ਦੇ ਨਾਲ, ਮੈਨੂੰ ਪੁੱਛ ਕੇ ਵੇਖ। ਟੈਨਸ਼ਨ ਲੈ ਲੈ ਕੇ ਮੇਰਾ ਦਿਮਾਗ ਪਾੜ ਚੱਲਿਆ, ਮੈਨੂੰ ਕਿਤੇ ਘਬਰਾਹਟ ਹੋਣ ਡਈ ਆ ਇੰਨੀ। ਤੇ
ਤੇ ਆਰਾਮ ਕਰ ਲੈ ਘੜੀ, ਕਿਉਂ ਟੈਨਸ਼ਨ ਲਈ ਜਾਨੀ ਆ? ਦਿਮਾਗ ਪਾਟ ਗਿਆ ਤੇ ਫਿਰ ਜੁੜਨਾ ਨਹੀਂ ਉਹ ਨਾਲ।
ਮੇਰੇ ਕੋ ਨਹੀਂ ਨਾ ਆਰਾਮ ਹੁੰਦਾ, ਆਰਾਮ ਕਰਨ ਨੂੰ ਤੂੰ ਜੋ ਹੈਗਾ ਆ। ਮੈਂ ਤੇ ਮਨਪ੍ਰੀਤ ਨੂੰ ਵੀ ਕਹਿਤਾ ਸੀ ਵੀ ਤੇਰੇ ਨਾਲੋਂ ਪਹਿਲਾਂ ਵਿਆਹ ਕੇ ਦੱਸਣਾ ਹੀ ਆ ਮੈਂ ਇਹਨੂੰ।
ਚੱਲ ਠੀਕ ਆ ਬਾਬਾ, ਕਰ ਲੈਣਾ ਫੋਨ।
ਇੱਜ਼ਤ ਦਾ ਸਵਾਲ ਵਾ। ਤੂੰ ਤੇ ਬਸ ਗੱਲ ਕਰ ਲਈ ਤੇ ਸੌਂ ਗਿਆ, ਤੈਨੂੰ ਕਿਹੜੀ ਕੋਈ ਪਰਵਾਹ ਆ?
ਲੱਗਾ ਫੋਨ ਕਰਨ, ਲਾ ਕੇ ਹੁਣ ਪੁੱਛਦਾ ਵਾਂ ਕੀ ਕਹਿੰਦੀ ਆ ਉਹ।
ਪੁੱਛ ਤੇ ਕਿਸੇ ਪਾਸੇ ਗੱਲ ਲਾ, ਤੈਨੂੰ ਮੈਂ ਦੱਸਾਂ। ਐ ਪਖੰਡ ਜੇ ਨਾ ਕੋ ਤੂੰ ਵੀ ਕਰੀ ਜਾਂਦਾ, ਗੋ ਵੀ ਕਰੀ ਜਾਂਦੀ ਨਖਰੇ ਬਹੁਤੇ।
ਬਾਬਾ, ਹੁਣ ਰੌਲਾ ਹੀ ਪਾਈ ਜਾਣਾ, ਫੋਨ ਲਾਉਂਦਾ ਹੀ ਮੈਨੂੰ। ਆਰਾਮ ਕਰ, ਇੱਥੇ ਬਹਿ ਘੜੀ, ਕਰ ਲੈ ਆਰਾਮ, ਮੈਂ ਕਰਕੇ ਗੱਲ ਦੱਸਦਾ ਵਾਂ।
ਰੌਲਾ ਪਾ, ਰੌਲਾ ਪਾ, ਪੌੜਾ ਨਹੀਂਗਾ।
ਆਹੋ।
ਹੈਲੋ, ਹਾਂ, ਕਿੱਦਾਂ ਲੱਗੀ ਕਿਸੇ ਪਾਸੇ ਗੱਲ ਕਿ ਨਹੀਂ?
ਉਹ ਨਹੀਂ ਲੱਗੀ ਯਾਰ, ਨਹੀਂ ਡੈਡੀ ਮੰਨਣ ਦੇ।
ਯਾਰ ਉਦਾਂ ਹੱਦ ਹੀ ਆ ਤੇਰੇ ਘਰ ਦੇ ਹੈਂ, ਵੇਖੋ ਇਹਨਾਂ ਦੇ ਮੰਨਣ 'ਚ ਹੀ ਨਹੀਂ ਆਉਣ ਡਈ।
ਹਾਏ ਰੱਬਾ, ਤੇ ਫਿਰ ਮੈਂ ਕੀ ਕਰਾਂ? ਅੱਗੇ ਡੈਡੀ ਦਾ ਬਹਾਨਾ ਇਹ ਸੀ, ਇਹ ਮੁੰਡਾ ਕੋਈ ਨੌਕਰੀ ਨਹੀਂ ਕਰਦਾ, ਕੋਈ ਕੰਮ ਨਹੀਂ ਹੈਗਾ, ਤੇ ਹੁਣ ਦੱਸਾਂ ਕੀ ਕਹਿਣ ਦਾ ਪਿਆ, ਇਹ ਮਾਂ ਪੁੱਤ ਇਕੱਲੇ ਕਿਉਂ ਆਏ ਆ, ਇਹਨਾਂ ਦੀ ਕਿਸੇ ਦੇ ਨਾਲ ਬਣਦੀ ਨਹੀਂ ਹੋਣੀ, ਇਹ ਤਾਂ ਕਰਕੇ ਚੁੱਪ ਕਰਕੇ ਆ ਗਏ ਆ।
ਚੱਲ ਠੀਕ ਆ, ਤੂੰ ਸਾਰੀਆਂ ਗੱਲਾਂ ਛੱਡ, ਤੂੰ ਮੈਨੂੰ ਦੱਸ, ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ ਕਿ ਨਹੀਂ?
ਹੱਦ ਕਰਨ ਦੇ ਆ ਤੁਸੀਂ। ਉਹ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤੇ ਤਾਂ ਹੀ ਤੇ ਇੰਨਾ ਮੈਂ ਖਪਣ ਡਈ ਆ।
ਚਾਹੁੰਦੀ ਆ ਨਾ ਤੂੰ ਵਿਆਹ ਕਰਵਾਉਣਾ?
ਉਹ ਹਾਂ ਬਾਬਾ, ਚਾਹੁੰਦੀ ਆ।
ਵੇਖ ਫੇਰ ਗੱਲ ਤੇ ਕਿਸੇ ਪਾਸੇ ਨਾ ਸਾਨੂੰ ਲਾਉਣੀ ਪੈਣੀ ਆ। ਜਦੋਂ ਹੁਣ ਤੇਰੇ ਘਰ ਦੇ ਮੰਨਣ ਹੀ ਨਹੀਂ ਡਏ ਤੇਰੀ ਖੁਸ਼ੀ ਵਾਸਤੇ, ਹੈ ਕੱਲੀ ਕੱਲੀ ਤੂੰ ਹੈਗੀ ਆ, ਜਦੋਂ ਉਹਨਾਂ ਨੂੰ ਤੂੰ ਖੁਸ਼, ਜਿਹੜੀ ਖੁਸ਼ੀ ਤੂੰ ਮੰਗਣ ਡਈ ਆ ਉਹ ਦੇ ਹੀ ਨਹੀਂ ਪਾ ਰਹੇ, ਤੇ ਫਿਰ ਜਿਹੜਾ ਕੰਮ ਅਸੀਂ ਕਰਨਾ ਫਿਰ ਉਹ ਤੁਹਾਨੂੰ ਕਰਨਾ ਹੀ ਪੈਣਾ।
ਕਿਹੜਾ ਕੰਮ?
ਮੇਰੀ ਗੱਲ ਸੁਣ, ਇਹਦੇ ਵਿੱਚ ਸਾਡਾ ਦੋਵਾਂ ਦਾ ਹੀ ਭਲਾ ਆ। ਮੈਂ ਤਾਂ ਤੈਨੂੰ ਇਹ ਕਹਿਣਾ ਆ, ਤੂੰ ਚੁੱਪ ਕਰਕੇ ਨਾ ਮਿਲਣ ਦੇ ਬਹਾਨੇ ਕੋਈ ਜਾਂ ਹੋਰ ਕੋਈ ਬਹਾਨਾ ਲਾ ਕੇ ਘਰੋਂ ਆ ਜੀ, ਆਪਣੇ ਪ੍ਰੂਫ ਨਾਲ ਲੈ ਲਈ, ਆਪਾਂ ਬਾਹਰੋਂ ਬਾਹਰ ਕੋਰਟ ਮੈਰਿਜ ਕਰਵਾ ਲੈਣੀ ਆ। ਇਹਦੇ ਤੋਂ ਇਲਾਵਾ ਆਪਣੇ ਕੋਲ ਕੋਈ ਹੱਲ ਹੋਰ ਨਹੀਂ ਹੈਗਾ, ਇਹੋ ਹੀ ਹੱਲ ਹੀ ਉਹ।
Court marriage? ਘਰਦਿਆਂ ਦੀ ਮਰਜ਼ੀ ਤੋਂ ਬਿਨਾਂ? ਉਹ ਜਾਓ ਜਾਓ ਬਾਬਾ, ਪਤਾ ਕਿੰਨਾ ਵੱਡਾ ਸਿਆਪਾ ਪੈ ਜਾਣਾ ਵਾ। ਨਹੀਂ ਨਹੀਂ, ਇਹ ਕੰਮ ਨਹੀਂ ਮੈਂ ਕਰਨਾ ਕਦੀ ਵੀ।
ਮੇਰੀ ਗੱਲ ਸੁਣ, ਬਹੁਤਾ ਨਾ ਸੋਚ, ਨਾ ਟੈਨਸ਼ਨ 'ਚ ਪੈ। ਜਦੋਂ ਸਾਡੀ ਕੋਰਟ ਮੈਰਿਜ ਹੋ ਗਈ ਨਾ, ਵੇਖ ਲਈ, ਇਹੋ ਹੀ ਤੇਰੇ ਘਰ ਦੇ ਨਾ ਮੰਨਣਗੇ ਤਾਂ ਗੱਲ ਕਰੀ, ਜਿਹੜੇ ਹੁਣ ਇੰਨਾ ਡਏ ਆ ਹੈਂ। ਜਦੋਂ ਪਿਆਰ ਨਾਲ ਅਸੀਂ ਵੀ ਵੇਖ ਆ ਕੇ ਗੱਲ ਕਰ ਲਈ ਆ, ਤੂੰ ਵੀ ਉਹਨਾਂ ਨੂੰ ਦੱਸਤੀ ਸਾਰੀ ਗੱਲ, ਫਿਰ ਹੋਰ ਉਹਨਾਂ ਨੂੰ ਕੀ ਚਾਹੀਦਾ ਆ? ਮੰਨ ਜਾਣਾ ਚਾਹੀਦਾ ਆ, ਹੈਂ, ਆਪਣੇ ਧੀ ਪੁੱਤ ਦੀ ਖੁਸ਼ੀ ਵੇਖਣੀ ਚਾਹੀਦੀ ਆ।
ਇਹਨਾਂ ਨੂੰ ਮੇਰੀ ਖੁਸ਼ੀ ਨਾਲ ਕੋਈ ਮਤਲਬ ਹੀ ਨਹੀਂ ਹੈਗਾ, ਫਿਰ ਹੁਣ ਮੈਂ ਕੀ ਕਰਾਂ?
ਫਿਰ ਲਾਸਟ ਤੇ ਆਪਣੇ ਕੋਲ ਇਹੋ ਹੀ ਆ ਹਥਿਆਰ, ਹੋਰ ਤਾਂ ਆਪਣੇ ਕੋਲ ਕੋਈ ਹੈ ਨਹੀਂ। ਤੂੰ ਨਾ ਬਹੁਤੀ ਟੈਨਸ਼ਨ ਲੈ, ਠੀਕ ਆ ਨਾ? ਜਦੋਂ ਤੂੰ ਰਾਜੀ ਆ, ਜਦੋਂ ਤੂੰ ਚਾਹੁੰਦੀ ਆ ਮੇਰੇ ਨਾਲ ਵਿਆਹ ਕਰਵਾਉਣਾ, ਤੂੰ ਹੋਰ ਪਾਸੇ ਨਹੀਂ ਕਿਤੇ ਵਿਆਹ ਕਰਵਾਉਣਾ, ਮੈਂ ਚਾਹੁੰਦਾ ਤੇਰੇ ਨਾਲ ਵਿਆਹ ਕਰਵਾਉਣਾ, ਫਿਰ ਆਪਾਂ ਕੋਰਟ ਮੈਰਿਜ ਕਰਵਾਉਣੀ ਆ। ਇਹੋ ਹੱਲ ਵਾ, ਹੋਰ ਇਹਦੇ ਤੋਂ ਇਲਾਵਾ ਕੋਈ ਹੱਲ ਹੋਰ ਹੈ ਨਹੀਂ। ਨਹੀਂ ਤੇ ਫਿਰ ਤੂੰ ਮੈਨੂੰ ਭੁੱਲ ਜਾ, ਮੈਂ ਤੈਨੂੰ ਭੁੱਲ ਜਾਣਾ, ਫਿਰ ਇਹੋ ਹੀ ਓ।
ਹਾਏ ਨਹੀਂ ਨਹੀਂ ਵਿੱਕੀ, ਤੁਹਾਨੂੰ ਨਹੀਂ ਮੈਂ ਭੁੱਲ ਸਕਦੀ। ਤੁਸੀਂ ਜਿੱਦਾਂ ਵੀ ਕਹੋਗੇ ਨਾ, ਮੈਂ ਉਦਾਂ ਹੀ ਕਰਨ ਨੂੰ ਤਿਆਰ ਆ, ਪਰ ਮੈਂ ਤੁਹਾਨੂੰ ਨਹੀਂ ਛੱਡਣਾ ਚਾਹੁੰਦੀ।
ਤੂੰ ਫਿਰ ਇਦਾਂ ਕਰ, ਆਪਾਂ ਬਹੁਤਾ ਲੇਟ ਨਾ ਹੋਈਏ, ਤੂੰ ਕੱਲ੍ਹ ਨੂੰ ਹੀ ਕੋਈ ਬਹਾਨਾ ਜਿਹਾ ਮਾਰ ਕੇ ਨਿਕਲ ਆਈ, ਪ੍ਰੂਫ ਆਪਣੇ ਨਾਲ ਲੈ ਲਈ ਛੇਤੇ ਨਾਲ, ਠੀਕ ਆ ਨਾ?
ਚਲੋ ਠੀਕ ਆ, ਜਿੱਦਾਂ ਤੁਸੀਂ ਕਹੋਗੇ।
ਚੱਲ ਠੀਕ ਆ, ਜੋ ਕੁਛ ਤੇਰੇ ਕੋਲ ਲਿਆ ਜਾਂਦਾ ਲੈ ਲਈ, ਬਹੁਤਾ ਕੁਛ ਵੀ ਨਾ ਮਤਲਬ ਉਹ ਕਰੀਂ ਕਿ ਮੰਮੀ ਤੇਰੀ ਨੂੰ ਸ਼ੱਕ ਹੀ ਹੋ ਜੇ।
ਤੁਸੀਂ ਫਿਕਰ ਨਾ ਕਰੋ, ਨਹੀਂ ਸ਼ੱਕ ਹੁੰਦਾ ਮੰਮੀ ਨੂੰ।
ਚੱਲ ਠੀਕ ਆ, ਮੈਂ ਆ ਜਾਊਂਗਾ ਕੱਲ੍ਹ ਨੂੰ।
ਚਲੋ ਠੀਕ ਆ ਫਿਰ, ਮੈਂ ਕੱਲ ਨੂੰ ਨਾ ਗਰਾਊਂਡ ਵਾਲੇ ਪਾਸੇ ਆ ਜਾਂਗੀ।
Okay bye. ਚਲੋ ਠੀਕ ਆ ਫਿਰ, ਜੇ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤਾਂ ਟੇਢੀ ਉਂਗਲ ਨਾਲ ਸਹੀ।
ਹਾਂ, ਕੀ ਕਹਿੰਦੀ ਆ ਹੁਣ? ਮੰਨ ਗਿਆ ਉਹਦੇ ਘਰ ਦੇ?
ਖੇਤ ਸੁਆਹ ਮੰਨ ਗਈ ਉਹ।
ਕਿਉਂ, ਹੁਣ ਕੀ ਹੋ ਗਿਆ?
ਹੁਣ ਆ ਗਈ ਆ ਇਹ ਜੀ, ਪਹਿਲਾਂ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ, ਹੁਣ ਪਿਓ ਦਾ ਕਹਿੰਦਾ ਵਾ ਵੀ ਇਹ ਇਕੱਲੇ ਹੀ ਆ ਗਏ ਮੂੰਹ ਚੁੱਕ ਕੇ, ਇਹਨਾਂ ਦੇ ਨਾਲ ਇਹਨਾਂ ਦਾ ਕੋਈ ਭੈਣ ਭਰਾ ਨਹੀਂ ਆਇਆ, ਚਾਚਾ ਤਾਇਆ ਨਹੀਂ ਆਇਆ। ਵੀ ਦੱਸ ਹੁਣ ਬੰਦਾ ਇਹਨਾਂ ਨੂੰ ਕੀ ਦੱਸੇ ਕਿ ਸਾਡੇ ਚਾਚੇ ਤਾਏ ਹੈ ਹੀ ਕੰਜਰ ਵਾ, ਨਹੀਂ ਬਣਦੀ ਉਹਨਾਂ ਦੀ ਸਾਡੇ ਨਾਲ, ਸਾਨੂੰ ਸੌਖਿਆਂ ਵੇਖ ਕੇ ਨਹੀਂ ਸਿਖਾਉਂਦੇ ਉਹ।
ਤੇ ਨਾਲੇ ਇਹਨਾਂ ਚਾਚੇ ਤਾਇਆਂ ਨੂੰ ਦੱਸ ਕੀ ਕਹਿਣਾ ਵਾ? ਕਰਨਾ ਤਾਂ ਤੁਸੀਂ ਕੁੜੀ ਦਾ ਰਿਸ਼ਤਾ ਆ।
ਰਿਸ਼ਤਾ ਇਹਨਾਂ ਨੇ ਕਰਨਾ ਆ।
ਪਖੰਡ ਹੀ ਕਰਦੇ ਆ ਕਿ ਹੋਰ ਕੀ ਆ?
ਦਾ ਇੱਜ਼ਤ ਮਾਨ ਦੇ ਨਾਲ ਆਪਾਂ ਉੱਥੇ ਗਏ ਆ, ਹੈ ਕਿੱਡੀ ਵਧੀਆ ਗੱਲਬਾਤ ਕੀਤੀ ਆ। ਇਹਨਾਂ ਨੂੰ ਕੋਈ ਹੈ ਹੀ ਨਹੀਂ ਵੀ ਚੱਲ ਸਾਡੇ ਧੀਆ ਪੁੱਤ ਸਾਨੂੰ ਸਹੀ ਸਹੀ ਗੱਲਬਾਤ ਦੱਸਣ ਡਿਆ ਜੋ ਵੀ ਹੈਗੀ ਆ। ਕੱਲ ਨੂੰ ਜਦੋਂ ਨੂੰ ਇਹੋ ਜਿਹਾ ਧੀ ਪੁੱਤ ਕੋਈ ਗਲਤ ਕਦਮ ਚੁੱਕ ਲੈਣਾ ਤੇ ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ ਕਿ ਸਾਡੀ ਧੀ ਨੇ ਆ ਕੀ ਕੰਮ ਕੀਤਾ, ਸਾਡੀ ਤੇ ਬੇਇੱਜ਼ਤੀ ਹੋ ਗਈ ਆ ਸਾਰੇ ਪਿੰਡ ਦੇ ਵਿੱਚ।
ਹੈ ਵੇ, ਪੁੱਠੇ ਸਿੱਧੇ ਕੰਮ ਤੋਂ ਕੀ ਮਤਲਬ ਆ ਤੇਰਾ?
ਮਤਲਬ ਮੇਰਾ ਇਹ, ਜਦੋਂ ਪਿਆਰ ਨਾਲ ਸਾਰੀ ਗੱਲਬਾਤ ਦੱਸੀ ਆ ਤੇ ਮੰਨਣ ਨਹੀਂ ਡੇ, ਤੇ ਬਾਅਦ ਚ ਜਦੋਂ ਇਹੋ ਜਿਹਾ ਧੀ ਪੁੱਤ ਜਾ ਕੇ ਚੋਰੀ ਘਰੋਂ ਕੋਰਟ ਮੈਰਿਜ ਕਰਵਾ ਲੈਂਦਾ ਹੈ ਨਾ, ਤੇ ਫੇਰ ਔਖੇ ਹੁੰਦੇ ਆ।
ਹੈ ਵੇ, ਆ ਕੀ ਬਕਵਾਸ ਕਰੀ ਜਾਂਦਾ ਵਾ? ਇਹੋ ਜਿਹਾ ਕੰਮ ਕਰਨ ਦਾ ਕਿਤੇ ਸੋਚੀ ਵੀ ਨਾ, ਨਹੀਂ ਤੇ ਮਾਰ ਮਾਰ ਕੇ ਜੁੱਤੀਆਂ ਸਿਰ ਦੇ ਵਾਲ ਡਾ ਦੂੰਗੀ ਸਾਰੇ।
ਮੈਂ ਕਦੋਂ ਕਿਹਾ ਵਾ ਕਿ ਮੈਂ ਕੰਮ ਕਰਨਾ ਆ? ਮੈਂ ਸਿਰਫ ਦੱਸਣ ਡਿਆ ਵਾਂ ਕਿ ਇਹੋ ਜਿਹੇ ਕੰਮ ਵੀ ਹੋ ਜਾਂਦੇ ਹੁੰਦੇ ਫਿਰ।
ਪਿਓ ਦਾ ਫੌਜ ਚ ਆ, ਤੇਰੇ ਨਾਲੋਂ ਲੰਮੀ ਉਹਦੇ ਕੋਲ ਰਫਲ ਹੋਣੀ ਆ, ਮਾਰ ਮਾਰ ਕੇ ਗੋਲੀਆਂ ਨਾਲ ਤੈਨੂੰ ਛਾਨਣੀ ਕਰ ਦੇਣਾ ਆ।
ਮੈਂ ਮਾਤਾ ਸਿਰਫ ਗੱਲ ਦੱਸਣ ਡਿਆ ਵੀ ਐਦਾਂ ਵੀ ਹੋ ਜਾਂਦਾ ਹੁੰਦਾ ਆ।
ਇਹੋ ਜਿਹੀਆਂ ਬੁਝਾਰਤਾਂ ਪਾਉਣ ਦੀ ਕੋਈ ਲੋੜ ਨਹੀਂ, ਆਪਣੇ ਕੰਮ ਨਾਲ ਕੰਮ ਰੱਖ।
ਠੀਕ ਆ।
ਹੋਰ ਹੀ ਲੱਗਾ ਇੱਥੇ ਗੱਲਾਂ ਬਾਤਾਂ ਮੈਨੂੰ ਸੁਣਾਉਣ।
ਨਹੀਂ ਹੁਣ ਮਾਤਾ ਮੈਂ ਤੈਨੂੰ ਕੀ ਦੱਸਾਂ, ਉਹ ਮੈਂ ਤਾਂ ਸਾਰੀ ਪਲੈਨਿੰਗ ਵੀ ਕਰ ਲਈ ਆ। ਇੱਕ ਵਾਰੀ ਕੋਰਟ ਮੈਰਿਜ ਹੋ ਜੇ ਫੇਰ ਤੇ ਇਹਦੇ ਪਿਓ ਦਾ ਪਿਓ ਵੀ ਆ ਜੇ, ਉਹ ਵੀ ਕੱਖ ਨਹੀਂ ਕਰ ਸਕਦਾ, ਇਹਨੇ ਕੀ ਕਰ ਲੈਣਾ। ਨਾਲੇ ਮੈਂ ਡਰਦਾ ਇਹਦੇ ਕੋਲੋਂ। ਸਿਰ ਵਾਵਾਂ ਕਿ ਨਾ ਵਾਵਾਂ, ਇਦਾਂ ਦਾ ਹੀ ਰਹਿਣ ਦਿੰਦਾ। ਹੋਇਆ ਹੋਇਆ ਤਾਂ ਮੰਮੀ ਨੂੰ ਸ਼ੱਕ ਹੋ ਜਾਣਾ ਕਿੱਥੇ ਚੱਲਿਆ।
ਹੈ ਵੇ, ਕਿੱਥੇ ਚੱਲਿਆ?
ਕਿਤੇ ਵੀ ਨਹੀਂ ਜਾਣਾ ਮੈਂ, ਕਿੱਥੇ ਘਰੇ ਹੀ ਆ।
ਨਹੀਂ ਤੇ ਆ ਬੜੀ ਤਿਆਰੀ ਕੱਸੀ, ਬੂਟ ਬਾੜੀ ਬੜੇ ਪਾਏ ਆ।
ਆ ਤਿਆਰ ਵਾਂ, ਐਦਾਂ ਦਾ ਮੈਂ ਘਰੇ ਬਣਿਆ ਰਹਿਣਾ ਵਾਂ।
ਤੇ ਉਹ ਮੈਨੂੰ ਤਾਂ ਲੱਗਣ ਡਿਆ ਵੀ ਕਿਤੇ ਚੱਲਿਆ ਜਿੱਦਾਂ ਤੂੰ।
ਹੱਦ ਹੋ ਗਈ ਆ, ਚੱਲਿਆ ਕਿਤੇ ਢੱਠੇ ਖੂਹ 'ਚ ਚੱਲਿਆ ਜੇ, ਉਦਾਂ ਹੀ ਪਤਾ ਨਹੀਂ ਕੀ ਹੋ ਗਿਆ।
ਤੇ ਦੱਸ ਦੇ ਕਿਤੇ ਚੱਲਿਆ ਤੇ।
ਕਿਤੇ ਨਹੀਂ ਚੱਲਿਆ, ਆਡੇ ਤੱਕ ਹੀ ਚੱਲਿਆ ਬਸ।
ਕਿੱਡੇ ਪਖੰਡ ਕਰਦਾ ਮਾਂ ਜੇ।
ਹੋਰ ਸੁਣਾ ਫਿਰ ਭੂਆ, ਠੀਕ ਠਾਕ ਆ?
ਵੇ ਮੈਂ ਤੇ ਠੀਕ ਠਾਕ ਆ, ਤੁਸੀਂ ਆਪਣੀ ਸੁਣਾਓ। ਮੈਂ ਤੇ ਨਾ ਆਨੀ ਆ ਵੀ ਸ਼ੁਕਰ ਆ ਕਿਤੇ ਆ ਰਿਸ਼ਤਾ ਨੇਪਰੇ ਚੜ ਜੇ, ਮੁੜ ਕੇ ਨਹੀਂ ਮੈਂ ਵਿਚੋਲਣ ਬਣਨਾ।
ਲੈ ਭੂਆ ਤੇਰੀ ਅੱਕ ਗਈ ਆ ਰਿਸ਼ਤਿਆਂ ਤੋਂ। ਅਜੇ ਏਡੀ ਛੇਤੀ ਇਹ ਤੇ ਇੱਕੋ ਹੀ ਕਰਾਉਣ ਡਈ ਐ।
ਅੱਕੜਾ ਹੀ ਆ ਉਹ ਵੀ ਵਿਚਾਰੀ ਕੀ ਕਰੇ, ਉਹ ਜਿਹਦਾ ਤੇ ਜ਼ੋਰ ਪੈਂਦਾ ਉਹ ਜਾ ਕੇ ਤੇ ਭੂਆ ਨੂੰ ਢਾਹ ਲੈਂਦਾ ਵਾ।
ਉਹ ਬੀਤੀ ਕਰ ਲੈਂਦਾ, ਉਧਰੋਂ ਮੈਨੂੰ ਗੁਆਂਢ ਦੀ ਵੇਖਣੀ ਪੈਂਦੀ ਆ ਵੀ ਇਹਨਾਂ ਦੀ ਰਹਿ ਰਹਿ ਜੇ, ਉਧਰੋਂ ਮੈਨੂੰ ਜਦੋਂ ਜੀ ਕਰਦਾ ਇਹਦੀ ਚਾਚੀ ਜਾ ਕੇ ਮੇਰੀ ਬੀਤੀ ਕਰ ਆਉਂਦੀ ਆ ਘਰ।
ਮੇਰੀ ਚਾਚੀ ਘਰ ਆਉਂਦੀ ਆ ਕਿ ਤੇਰੀ ਭਾਬੀ ਘਰ ਆਉਂਦੀ ਆ?
ਤੇਰੀ
ਚੱਲ ਉਹ ਤੇ ਫਿਰ ਮੇਰੀ ਭਾਬੀ ਤੇ ਤੇਰੀ ਤੇ ਚਾਚੀ ਲੱਗੀ ਨਾ, ਉਹ ਦੋਵੇਂ
ਭਾਬੀ ਤੇਰੀ ਪਹਿਲਾਂ ਬਣੀ, ਚਾਚੀ ਤਾਂ ਉਹਦੀ ਬਾਅਦ ਚ ਬਣੀ ਆ।
ਭਰਾਵਾ ਤੇ ਮਾਂ ਪੁੱਤ ਜਾ ਕੇ ਤਾਂ ਅੱਗਾ ਪਿੱਛਾ ਨਹੀਂ ਵੇਂਦੇ ਉਹ ਤੇ।
ਉਹ ਚੱਲ ਕੋਈ ਗੱਲ ਨਹੀਂ ਭੂਆ, ਉਹ ਕਰਮਾਂ ਦੇ ਕੜਛੇ ਆ, ਮਿਲਦੇ ਹੀ ਹੁੰਦੇ ਆ।
ਆਹੋ ਲੈ ਲਓ ਦੋ ਹੱਥ ਕਰਕੇ ਕਰਮਾਂ ਦੇ ਕੜਛੇ।
ਤੇ ਤੈਨੂੰ ਚੰਗੇ ਆ।
ਪਾਣੀ ਪੀ ਲਓ।
ਮੈਂ ਪਾਣੀ ਪੀ। ਭੂਆ ਦੇ ਤੇ ਹੈ ਚੰਗਾ, ਕੀ ਆਂਦੇ ਹੁੰਦੇ ਆ ਵੀ ਚਗੜ ਭੁੰਡੀਆਂ ਨਿਕਲੀਆਂ ਨੇ।
ਆਹੋ ਗੇ।
ਭੂਆ ਤਾਂ ਐਂ ਨੱਠੀ ਫਿਰਦੀ, ਚਾਰ ਚੁਫੇਰੇ ਪੈਰੀਂ ਜੁੱਤੀ ਨਹੀਂ ਪਾਉਣ ਡਈ, ਭਤੀਆਂ ਦੇ ਰਿਸ਼ਤੇ ਕਰਾਉਣ ਡਈ ਆ।
ਨਹੀਂ ਮੈਂ ਤਾਂ ਕਹਿੰਦਾ ਭੂਆ ਤੂੰ ਹੁਣੇ ਡਰੀ ਜਾਨੀ ਆ, ਆਪਣਾ ਕੋਈ ਰਿਸ਼ਤਾ ਕਰਾਵੇਂਗੀ ਫੇਰ ਹੀ ਛਾਪਾਂ ਪੈਣਗੀਆਂ।
ਆਹ
ਆਹੋ ਤੇਰਾ ਇਰਾਦਾ ਛਾਪ ਪਾਉਂਦੀ ਪਾਉਂਦੀ ਹੱਥ ਵਢਾ ਲਾਂ ਹਨਾ, ਛਾਪ ਪਾਉਣ ਡਿਆ ਈ ਮੈਨੂੰ।
ਹੁਣ ਤੇ ਭੂਆ ਨੇ ਸੁਪਨਾ ਵੀ ਨਹੀਂ ਲੈਣਾ ਕਿਤੇ।
ਵੇ ਮੈਂ ਨੀ ਛਾਪਾ ਛੂਪਾਂ ਹੁੰਦੀ, ਮੈਨੂੰ ਤੇ ਇਹ ਆ ਵੀ ਮੈਨੂੰ ਇਹੋ ਬੜੀ ਖੁਸ਼ੀ ਆ ਵੀ ਇਹ ਰਿਸ਼ਤਾ ਹੋ ਜਾਵੇ ਸਹੀ ਕਿਸੇ ਤਰ੍ਹਾਂ।
ਚੱਲ ਭੂਆ, ਸਾਡੇ ਵੱਲੋਂ ਤਾਂ ਨਹੀਂ ਆਉਂਦੀ ਕੋਈ ਸ਼ਿਕਾਇਤ, ਅਸੀਂ ਤਾਂ ਚਲੋ ਰੱਬ ਦੀ ਰਜ਼ਾ ਦੇ ਵਿੱਚ ਖੁਸ਼ ਵਾਂ, ਜਿੱਥੇ ਰੱਬ ਰੱਖੇ ਅਸੀਂ ਤਾਂ ਉੱਥੇ ਰਹਿਣਾ ਚਾਹੁੰਦੇ ਹਾਂ। ਪਰ ਹੁਣ ਹਰ ਇੱਕ ਜਾਣੇ ਦੇ ਢਿੱਡ ਵਿੱਚ ਥੋੜਾ ਹੀ ਵੜ ਜਾਣਾ ਵਾ, ਅਸੀਂ ਥੋੜਾ ਕਿਸੇ ਨੂੰ ਸਿਖਾ ਦੇਣਾ ਵਾ ਵੀ ਸਾਡੇ ਆਖੇ ਲੱਗ ਕੇ ਚੱਲੋ।
ਤੇ ਕੀ ਪਤਾ ਉਹ ਵੀ ਤੇ ਤੁਹਾਡੇ ਲਾਗੇ ਰਹਿੰਦੇ ਆ, ਤੁਸੀਂ ਖੁਸ਼ ਰਹਿੰਦੇ ਜੇ, ਉਹ ਪਤਾ ਨੀ ਕਿਹੜੀ ਗੱਲੋਂ ਸਾਡੇ ਫੂਕੇ ਜਾ ਕੇ ਮੇਰੇ ਗਲ ਪੈ ਜਾਂਦੇ ਆ। ਹੈਂ
ਉਹਨਾਂ ਦਾ ਬਹੁਤਾ ਹੀ ਡਰਾ ਹੜਿਆ ਵਿਚਾਰੀ ਨੂੰ।
ਡਰਾ ਛੱਡਿਆ, ਸ਼ੁਕਰ ਕਰੋ ਮੇਰੇ ਚਾਰ ਸਾਹ ਚੱਲਦੇ ਆ, ਨਹੀਂ ਤਾਂ ਹੁਣ ਮੁੱਕੇ ਹੋਣੇ।
ਚੱਲ ਕੋਈ ਗੱਲ ਨਹੀਂ,
ਲੱਲੋ ਭੂਆ ਦੀਆਂ ਸੁਣ ਲਓ ਗੱਲਾਂ।
ਹੈਂ ਹੋ ਗਿਆ ਕਿ ਹੋ ਗਿਆ ਕਿ ਹੱਲਾ।
ਦੋ ਤਿੰਨ ਵਾਰੀ ਤੇ ਹੱਲਾ ਹੋ ਗਿਆ ਭੂਆ ਤੇ, ਕਰੇ ਵੀ ਕੀ ਉਹ ਵੀ
ਚੱਲ ਭੂਆ ਬਚ ਗਈ ਆ, ਇੱਧਰ ਆ ਗਈ ਆ ਤੇ ਬਚ ਗਈ ਆ, ਹੁਣ ਨਹੀਂ ਸਾਹ ਕਿਤੇ ਜਾਂਦੇ।
ਜੀਤਾ।
ਜੇ ਉਹਨਾਂ ਵੇਖ ਲਿਆ ਤਾਂ ਇੱਥੇ ਆਣ ਕੇ ਮੈਨੂੰ ਢਾਹ ਲੈਣਾ ਹੀ ਆ।
ਨਹੀਂ ਹੁਣ ਅਸੀਂ ਏਦਾਂ ਨਹੀਂ ਕਰਨ ਦਿੰਦੇ, ਸਾਡੇ ਹਵਾਲੇ ਹੋ ਗਈ ਆ ਭੂਆ ਤੂੰ ਹੁਣ।
ਹੈਂ
ਮੈਂ ਕੀ ਤੇ ਆਖਣ, ਉਹ ਕੁੜੀ ਵਾਲੇ ਵੀ ਕਿਤੇ ਕਲਾਸ ਲਾ ਗਏ ਇਹਦੀ ਉਦੋਂ ਕਿਤੇ।
ਅਜੇ ਕੋਈ ਪਤਾ ਨਹੀਂ। ਆਹੋ ਕਿ ਉਹ ਵੀ ਆਏ ਸੀ, ਉਹ ਆਪਣਾ ਗੁੱਸਾ ਛਾਣ ਕੇ ਅਜੇ ਉਹਨਾਂ ਦਾ ਤੇ ਚੱਲਣ ਹੀ ਡਈ ਸੀ ਗੱਲਬਾਤ, ਤਾਂ ਜੇ ਇਹ ਜਾ ਪਹੁੰਚੇ ਉੱਥੇ ਵੇਲੇ ਮਾਂ ਪੁੱਤ ਇਹਨਾਂ
ਹੂੰ।
ਇੱਧਰ ਵੇਖ ਲਾ, ਭੂਆ ਨੂੰ ਤਾਂ ਗੱਲ ਕਰਦੇ ਕਰਦੇ ਪਸੀਨਾ ਆ ਗਿਆ ਸੀ ਡਰਦੇ ਨਾਲ।
ਜਾ ਕੇ ਡਰ ਹੀ ਆ ਲੱਗਦਾ ਕਿ ਭਰਜਾਈਆਂ ਕੋਲੋਂ ਇਹ ਨਾ ਹੁਣ ਇਹ ਵੀ ਦੁਆਲੇ ਹੋ ਜਾਏ।
ਨਹੀਂ ਮੈਂ ਨਹੀਂ ਹੁੰਦੀ, ਅੱਗੇ ਨਹੀਂ ਇੰਨੇ ਚਿਰ ਦੀ ਹੋਈ ਤੇ ਹੁਣ ਮੈਂ ਤੇਰੇ ਦੁਆਲੇ ਹੋਣਾ ਹੈ।
ਲੈ ਦੱਸ। ਹਾਂ
ਤੂੰ ਤਾਂ ਘਰ ਸਾਡੇ ਬੈਠੀ ਆ ਤੇ ਕੰਮਣ ਉਤੋਂ ਡਈ ਆ ਵੀ ਉਹ ਨਾ ਕਿਤੇ ਆ ਜੇ ਡੈਣ।
ਨਹੀਂ
ਅਸੀਂ ਤੇ ਵੇਖ ਲਾ ਫੇਰ ਭੂਆ ਤੇਰਾ ਮਾਣ ਰੱਖਿਆ ਹੈਂ।
ਆਹੋ ਇਹ ਤਾਂ ਗੱਲ ਹੈਗੀ ਆ, ਮਾਨ ਤੇ ਰੱਖਿਆ।
ਹਾਂ ਤੇ ਤੂੰ ਫੇਰ ਮੇਰੀ ਮਾਂ ਨੂੰ ਮਾੜਾ ਆਖੀ ਜਾਨੀ ਆ।
ਨਹੀਂ ਨਹੀਂ ਭਰਾਵਾ, ਤੁਸੀਂ ਤੇ ਮੇਰੀ ਰਹਿ ਰੱਖ ਲਈ, ਮੈਂ ਤੁਹਾਨੂੰ ਮਾੜਾ ਕਿਉਂ ਆਖਣਾ ਵਾ। ਮੈਂ ਤੇ ਬੜੀ ਖੁਸ਼ ਵਾਂ ਹੁਣ,
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੂੰ ਖੁਸ਼ ਰਹਿ।
ਬੜੀ ਭਾਬੀ ਹੁਣ ਮੈਂ ਖੁਸ਼ ਵਾਂ।
ਆਹੋ।
ਜਿੱਦਣ ਦੀ ਮੈਂ ਇੱਥੋਂ ਗਈ ਹਾਂ ਨਾ ਹੋ ਕੇ, ਬੜੀ ਰੱਬ ਦੀ ਮਿਹਰ ਆ, ਬੜੀ ਖੁਸ਼ ਵਾਂ ਮੈਂ।
ਚੱਲ ਮੂੰਹ ਪੂੰਝ ਲਾ ਹੁਣ, ਪਸੀਨਾ ਬੜਾ ਆ ਗਿਆ ਈ।
ਗੁੱਸੇ ਨਾਲ ਆਉਂਦਾ ਹੀ ਆ।
ਗੁੱਸੇ ਨਾਲ ਆਇਆ ਕਿੱਦਾਂ?
ਗੁੱਸੇ ਨਾਲ ਨਹੀਂ, ਡਰ ਨਾਲ ਆਇਆ।
ਗੁੱਸੇ ਨਾਲ ਡਰਨਾ।
ਹਾਂ, ਡਰਨਾ ਆਇਆ ਕਿ ਗੁੱਸੇ ਨਾਲ ਥੋੜੀ।
ਬੌਂਦਲ ਗਈ ਵਿਚਾਰੀ ਆਂਦੀ।
ਜਿੱਦਾਂ ਮਰਜ਼ੀ ਸਮਝ ਲਓ। ਕੋਈ
ਹਾਏ ਹਾਏ।
ਚੱਲ ਹੋਰ।
ਹੁਣੇ ਆ ਗਿਆ ਤਾਂ ਤਰੇਲੀਆਂ ਆਉਣ
ਲੱਲਾ।
ਨਹੀਂ, ਇੱਧਰ ਨਹੀਂ ਆਉਂਦੀ, ਸਾਡੇ ਨਾਲ ਵੀ ਲਾਲ ਝੰਡੀਆਂ ਹੀ ਨੇ।
ਆਹਾਂ, ਚੱਲ ਠੀਕ ਆ ਫਿਰ।
ਤੇ ਹੋਰ ਸੁਣਾ ਫੇ ਮੇਰੇ ਸਹੁਰਿਆਂ ਦੀ।
ਬਸ ਬੜੇ ਵਧੀਆ, ਬਹੁਤ ਖੁਸ਼ ਵਾ ਉਹ ਵੀ।
ਹਾਂ।
ਹਾਂ, ਬੜੀ ਖੁਸ਼ ਵਾ ਉਹ ਵੀ।
ਨੂੰਹ ਰਾਣੀ ਮੇਰੀ ਖੁਸ਼ ਆ? ਚਲੋ ਚੰਗੀ ਗੱਲ ਹੈ, ਖੁਸ਼ ਹੈ ਤੇ ਖੁਸ਼ੀ ਸਾਨੂੰ ਚਾਹੀਦੀ ਹੈ।
ਤੇ ਤੁਸੀਂ ਵੀ ਹੁਣ ਦੱਸ ਦਿਓ ਕੋਈ ਉਨੀ ਇੱਕੀ ਹੈਗੀ ਆ ਤੇ
ਲੈ ਦੱਸ। ਹੈਂ?
ਕਰ ਲੋ ਜੀਤਾਂ ਗੱਲ ਇਹਦੇ ਨਾਲ, ਭੂਆ ਆਪਣੀ ਨਾ।
ਹੁਣ ਉਹਨਾਂ ਵਾਲਾ ਕੰਮ ਨਾ ਕਰਿਓ। ਹੁਣ ਉਹਨਾਂ ਵਾਲੀ ਗੱਲ ਉਹਨਾਂ ਵਾਲੀ ਨਾ ਹੋਵੇ।
ਵੇਖ ਭੂਆ, ਤੂੰ ਜਿੱਦਾਂ ਕਹੇਂਗੀ ਨਾ ਉਦਾਂ ਹੀ ਹੋਊਗਾ। ਆਪਾਂ ਨਹੀਂ ਇੰਚ ਵੀ ਹਿੱਲਦੇ ਕਿਸੇ ਗੱਲ ਤੋਂ।
ਠੀਕ ਆ।
ਆਹ ਕੋਈ ਗੱਲਬਾਤ ਹੈਗੀ ਆ, ਸਾਡੇ ਨਾਲ ਸਿੱਧੀ ਕਰੋ। ਇਹ ਨਹੀਂ ਕਿ ਦਿਲ ਵਿੱਚ ਰੱਖ ਛੱਡਣੀ ਆ ਤੇ ਮੁੜ ਕੇ ਕੱਲ ਨੂੰ ਜਾ ਕੇ ਆਹ ਗੱਲ ਇਦਾਂ ਵਾ ਤੇ ਆਹ ਗੱਲ ਜਿੱਦਾਂ ਵਾ, ਉਹ ਨਹੀਂ ਚੀਜ਼ ਸਹੀ। ਅੱਜ ਜਿਹੜੀ ਗੱਲ ਕਰਨੀ ਆ ਉਹ ਸਿੱਧੀ ਕਰੋ, ਠੀਕ ਆ?
ਨਹੀਂ, ਉਹ ਵੀ ਬੜੇ ਖੁਸ਼
ਆਪਣੇ ਵੱਲੋਂ ਤੇ ਭੂਆ ਤੈਨੂੰ ਸਿੱਧਾ ਪਤਾ ਵੀ ਅਸੀਂ ਤੇ ਕੁਛ ਨਹੀਂ ਲੈਣਾ ਦੇਣਾ।
ਵੀ, ਉਹ ਵੀ ਵਿਚਾਰੇ ਨਾ ਮਾੜੇ ਮਾਤੜ ਹੀ ਬੰਦੇ ਤੇ ਬੜੇ ਹੀ ਖੁਸ਼ ਵਾ ਹੁਣ ਉਹ। ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਹੁਣ ਦੂਜੇ ਥਾਂ ਤੇ ਕਰਾਤਾ ਇਹਨੇ, ਬੜੇ ਹੀ ਖੁਸ਼ ਵਾ ਉਹ ਵੀ। ਨਾਲੇ ਰਹਿੰਦੇ ਖੁੰਦੇ ਕੁੜੀ ਨੂੰ ਨਾ ਪਹਿਲੋਂ ਹੀ ਨਹੀਂ ਇਹ ਪਸੰਦ ਹੈਗਾ ਬੋਦਿਆਂ ਵਾਲਾ।
ਸਾਨੂੰ ਵੀ ਕੁਛ ਨਹੀਂ ਚਾਹੀਦਾ, ਸਿਰਫ ਸਾਨੂੰ ਕੁੜੀ ਚਾਹੀਦੀ ਹੈ। ਕੁੜੀ ਆਗਿਆਕਾਰ ਹੋਏ, ਕੰਮ ਕਾਰ ਆਪਣਾ ਲੈ ਕੇ ਤੁਰ ਪਏ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਕੰਮ ਸਾਰਾ ਹੀ ਕਰ ਲੈਂਦੀ ਆ।
ਬਸ ਫਿਰ ਠੀਕ ਹੈ, ਕੰਮ ਕਰ ਲੈਂਦੀ ਤੇ ਹੋਰ ਕੀ ਚਾਹੀਦਾ।
ਵੇਖ ਭੂਆ, ਤੇਰੀ ਰਾਇ ਰੱਖਣ ਦੇ ਚੱਕਰ ਦੇ ਵਿੱਚ ਸਾਨੂੰ ਪਤਾ ਹੁਣ ਸਾਡਾ ਇੱਥੇ ਕੀ ਬਣਨਾ ਵਾ, ਸਾਨੂੰ ਨਿੱਤ ਭੁਗਤਣੀਆਂ ਪੈਣੀਆਂ।
ਇਹ ਤੇ ਫਿਰ ਹੈ ਹੀ ਆ। ਹੁਣ ਫਿਰ ਇਹ ਆ ਨਾ, ਮੇਰੀ ਰਹਿਮ ਨਹੀਂ ਨਾ ਰਹਿੰਦੀ। ਜੇ ਮੈਂ ਨਹੀਂ ਸੀ ਕਰਾਉਂਦੀ ਤਾਂ ਉਹਨਾਂ ਨੇ ਅਗਲਿਆਂ ਨੇ ਸਾਈਆਂ ਦਿੱਤੀਆਂ ਸੀ, ਸਾਰਿਆਂ ਰਿਸ਼ਤੇਦਾਰਾਂ ਨੂੰ ਆਖਿਆ ਸੀ, ਉਹ ਤਰੀਕ ਮਿਥ ਲਈ ਸੀ। ਇਹ ਤੇ ਜਾਣ ਕੇ ਪੰਗਾ ਪਾ ਕੇ ਬਹਿ ਗਏ ਸੀ ਨਾ।
ਉਹ ਚੱਲ ਭੂਆ, ਜਿਹੜਾ ਕੰਮ ਹੋ ਗਿਆ ਉਹ ਤੇ ਗਿਆ ਹੋ। ਹੁਣ ਤੂੰ ਮੈਨੂੰ ਇਹ ਦੱਸ ਵੀ ਆਪਣਾ ਚਾਚੇ ਨਾਲ ਕੀਤੀ ਸੀ ਗੱਲ ਕਿ ਨਹੀਂ ਕੀਤੀ? ਉਹਦੇ ਨਾਲ ਗੱਲ ਜ਼ਰੂਰ ਕਰ ਲੈਣੀ ਸੀ, ਮੁੜ ਕੇ ਕੱਲ ਨੂੰ ਇਹ ਨਾ ਹੋਏ ਕਿ ਚਾਚਾ ਵੀ ਤੇਰੇ ਦੁਆਲੇ ਹੁੰਦਾ ਫਿਰੇ।
ਉਹਦਾ ਆਇਆ ਸੀ ਫੋਨ, ਕਰ ਲਈ ਮੈਂ ਉਹਦੇ ਨਾਲ ਗੱਲ।
ਹਾਂ,
ਅੱਛਾ, ਤੇ ਕੀ ਆਂਦਾ?
ਆਂਦਾ ਸੀ ਚੰਗਾ ਕੀਤਾ, ਚੱਲ ਜੇ ਉਹ ਨਹੀਂ ਮੰਨੇ ਤਾਂ ਆਂਦਾ ਸੀ ਇਹਨਾਂ ਦੇ ਮਾਂ ਪੁੱਤਾਂ ਦਾ ਕਸੂਰ ਵਾ। ਉਹਨੇ ਤਾਂ ਨਹੀਂ ਓਦਾਂ ਮੇਰੇ ਨਾਲ ਕੋਈ ਵੀ ਵਾਧੀ ਘਾਟੀ ਆਖੀ, ਪਰ ਇਹਨਾਂ ਨੇ ਮੇਰਾ ਫੱਕਾ ਨਹੀਂ ਨਾ ਛੱਡਿਆ।
ਹੂੰ।
ਪਤਾ ਨਹੀਂ ਇਹ ਕੱਲ ਪਰਸੋਂ ਗਏ ਵੀ ਆ ਤਿਆਰ ਹੋ ਕੇ ਕਿਸੇ ਪਾਸੇ ਦੋਵੇਂ ਮਾਂ ਪੁੱਤ। ਹੁਣ ਇਹ ਨਹੀਂ ਮੈਨੂੰ ਪਤਾ ਵੀ ਇਹ ਕਿਹੜੇ ਪਾਸੇ ਗਏ ਆ ਜਾਂ ਕਿਹੜੇ ਕੰਮ ਗਏ ਆ।
ਨੱਠੇ ਫਿਰਦੇ ਨੂੰ ਤਿਆਰ ਹੋ ਕੇ, ਕਵਲ ਦੱਸਦਾ ਸੀ।
ਹਾਂ,
ਆਹਾਂ,
ਹੂੰ।
ਹੁਣ ਬੁਲਟ ਵਾਲੀ ਕੁੜੀ ਲੱਭਦੇ ਹੋਣੇ ਵੀ ਜਿੱਥੋਂ ਬੁਲਟ ਮਿਲ ਜੇਗਾ।
ਪਤਾ ਨਹੀਂ ਸਾਡੇ ਕੋਲ।
ਬੁਲਟ ਵਾਲੀ ਦਾ ਤੇ ਮੈਨੂੰ ਪਤਾ ਨਹੀਂ,
ਆਹੋ,
ਆਹ।
ਪਰ ਇੰਨੀ ਗੱਲ ਉਹਨਾਂ ਸਿੱਧੀ ਕਹਿਤੀ ਆ ਵੀ ਤੇਰੇ ਨਾਲੋਂ ਪਹਿਲਾਂ ਵਿਆਹੁਣਾ ਹੀ ਮੁੰਡਾ। ਹੁਣ ਮੈਨੂੰ ਇਹ ਨਹੀਂ ਪਤਾ ਵੀ ਕੋਈ ਹੋਰ ਪਰੀ ਲੈ ਕੇ ਆਉਂਦੇ ਹੀ ਉਹ ਕਿ ਜਾਂ ਫਿਰ ਕੋਈ ਡਾਂਗ ਫੇਰਨ ਵਾਲੀ ਲਿਆਉਂਦੇ ਆ।
ਚਲੋ ਮੈਨੂੰ ਤਾਂ ਮੌਜਾਂ ਲੱਗ ਜਾਣੀਆਂ, ਮੇਰੀਆਂ ਦੋ ਭਾਬੀਆਂ ਹੋ ਜਾਣੀਆਂ, ਇੱਧਰ ਵੀ ਭਾਬੀ ਉੱਧਰ ਵੀ ਭਾਬੀ।
ਆਹੋ।
ਕਦੀ ਉਸ ਭਾਬੀ ਵੱਲ, ਕਦੀ ਉਹ ਭਾਬੀ ਵੱਲ।
ਇਹ ਨਾ ਹੋਵੇ ਉਹ ਭਾਬੀ ਵੱਲੋਂ ਡਾਂਗਾਂ ਹੀ ਖਾਂਦੀ ਆ।
ਇਹ ਤੇ ਆਊਗੀ ਤੇ ਪਤਾ ਲੱਗੇਗਾ।
ਹੁਣ ਸਾਡੀਆਂ ਤਰੇਲੀਆਂ ਛੁੱਟੀਆਂ, ਮੁੜ ਕੇ ਤੇਰੀਆਂ ਛੁੱਟੀਆਂ ਹੈ।
ਮੁੜ ਕੇ ਚਾਚੀ ਨੇ ਦੌੜਾਂ ਵੀ ਕਢਾ ਦੇਣੀਆਂ ਤੇਰੀਆਂ, ਚੱਲ ਜਿੱਧਰੋਂ ਆਈ ਹੈ ਤੂੰ।
ਆਹੋ,
ਚੱਲ ਕੋਈ ਨਹੀਂ, ਉਹ ਭਾਬੀ ਵੱਲ ਦੌੜਾਂ ਨਿਕਲਣਗੀਆਂ ਤੇ ਆਪਣੀ ਤੇ ਹੈ ਹੀ ਆ ਫਿਰ।
ਆਹ।
ਤੂੰ ਬੱਸ ਕਰ, ਉਦਾਂ ਤੇ ਕਦੇ ਉੱਧਰ ਜਾਂਦੀ ਨਹੀਂ, ਮੁੜ ਕੇ ਭਾਬੀ ਆਉਣ ਦੇ ਉੱਤੇ ਜਾਣ ਡਿਆ ਵੀ ਨਾ ਤੇ ਚਾਚੀ ਨੇ ਫੜ ਕੇ ਢਾ ਲੈਣਾ ਇਹਨੂੰ।
ਨਾ ਢਾਹ ਲੈਣਾ।
ਤੇ ਵਾਕਿਆ ਹੀ ਉਦਾਂ ਤੇ ਕਦੀ ਆਈ ਨਹੀਂ ਹੈਗੀ ਤੇ ਹੁਣ ਆ ਗਈ ਆ ਮੇਰੀ ਨੂੰਹ ਨੂੰ ਪੁੱਠੀਆਂ ਮੱਤਾਂ ਦੇਣ।
ਐਵੇਂ ਨਾ ਇਹੋ ਜਿਹਾ ਕੋਈ ਵੀ ਕੰਮ ਕਰੀ, ਸਾਡੇ ਦੇ ਉੱਤੇ ਤੋਂ ਅੱਗੇ ਔਖੇ ਰਹਿੰਦੇ ਆ।
ਚੱਲ ਕੋਈ ਨਹੀਂ,
ਨਹੀਂ, ਓਦਾਂ ਚਾਚੀ ਨੇ ਨੀ ਮੈਨੂੰ ਅਜੇ ਤੱਕ ਕੁਛ ਕਿਹਾ ਵੈਸੇ, ਮੇਰੇ ਨਾਲ ਵੈਸੇ
ਕੋਈ ਨਹੀਂ, ਉਹਦੀ ਵੀ ਤੇ ਭਾਬੀ ਆ ਹੀ ਜਾਣੀ ਆ ਨਾ।
ਕਹਿਣਾ ਤੈਨੂੰ ਕਿੱਥੋਂ ਆ, ਸਾਡਾ ਬੋਲ ਚਾਲ ਹੀ ਕਦੋਂ ਹੁੰਦਾ ਉਹਦੇ ਨਾਲ।
ਚੰਗੀ ਆ। ਆਹੋ।
ਇਹਨੇ ਵੀ ਭੋਲੀ ਰਹਿਣਾ।
ਇਧਰੋਂ ਮਨਾਈ ਦਾ 10 ਦਿਨ ਤੇ ਨਿਕਲਦੇ ਨਹੀਂ ਆ।
ਨਹੀਂ, ਤੂੰ ਆਪਣੀ ਭਾਬੀ ਲੈ ਕੇ ਉਧਰ ਚੱਲ ਜਾ ਕਰੀ।
ਆਹੋ ਦੋਵਾਂ।
ਆਹੋ, ਉਹਨੂੰ ਲੈ ਜਾ ਕਰੀ।
ਮੈਂ ਭਾਬੀਆਂ ਭਾਬੀਆਂ ਦੋਵਾਂ ਦੀ ਬਣਾ ਦਾਂਗੀ ਨਾ ਗੱਲਬਾਤ, ਦੋਵਾਂ ਨੂੰ ਮਿਲਾ ਦਾਂਗੀ।
ਆਹੋ, ਤੂੰ ਨਾ ਨਾ ਵਿਗਾੜ ਪਾਵੀਂ।
ਚੱਲ ਤੂੰ ਉੱਠ, ਬਹਿ ਕੇ ਗੱਲਾਂ ਨਾ ਮਾਰੀ ਜਾ, ਜਾ ਚਾਹ ਬਣਾ ਕੇ ਲਿਆ।
ਬਣਾਉਣੀ ਆ ਮੈਂ ਵੀ, ਭੂਆ ਦੀਆਂ ਗੱਲਾਂ ਸੁਣ ਲਾ ਚਾਰ।
ਬਹਿ ਲੈਣ ਦੇ ਉਹਨੂੰ ਵੀ ਲਾਗੇ।
ਆਹੋ,
ਚੱਲ ਮੈਂ ਲਿਆਉਂਦੀ ਆ ਚਾਹ ਬਣਾ।
ਇਹਦੀ ਬਣ ਵਿਚੋਲਣ।
ਨਹੀਂ, ਮੈਨੂੰ ਇਹੋ ਨੇਪਰੇ ਚਾੜ ਲੈਣ ਦੇ,
ਪਹਿਲਾਂ ਇੱਕ ਦੀ ਤੇ ਬਣ ਜੇ।
ਉਹ ਅੱਗੇ ਵਿਚਾਰੀ ਕੰਮਣ ਡਈ ਤਾਂ ਆਂਦਾ ਉਹਦੀ ਨਾਲ ਵਿਚੋਲਣ ਬਣ ਜਾ।
ਮੈਨੂੰ ਇਹੋ ਨੇਪਰੇ ਚਾੜ ਲੈਣ ਦੇ ਤੂੰ ਭਲਾ ਮੈਂ ਚੜਦਾ।
ਲੈ ਦੱਸ, ਇਹਨੂੰ ਨਹੀਂ ਹੋਵੇ ਹੋਣਾ।
ਇਹਨੂੰ ਵੀ ਤੇ ਵਿਆਹੁਣਾ ਹੈ ਨਾ, ਤੂੰ ਹੀ ਵਿਆਹੁਣਾ।
ਕੋਈ ਗੱਲ ਨਹੀਂ, ਇਹਨੂੰ ਵੀ ਵਿਆਵਾਂਗੇ ਕਿ ਇਹਨੂੰ ਕਿਉਂ ਨਹੀਂ ਵਿਆਹੁਣਾ, ਇਹਦਾ ਵੀ ਆਪਾਂ ਸੋਚਾਂਗੇ ਹੀ ਨਾ।
ਆਹੋ, ਜੇ ਇੱਕ ਮੂਰਖ ਹੋ ਜਾਏ, ਸਾਰੇ ਥੋੜੇ ਮੂਰਖ ਹੋ ਜਾਂਦੇ ਨੇ। ਇਹਦਾ ਵੀ ਤੂੰ ਹੀ ਕਰਨਾ।
ਕੋਈ ਗੱਲ ਨਹੀਂ, ਇਹਦਾ ਵੀ ਕਰਾਂਗੇ।
ਆਹ
ਕਵਲ ਪੁੱਤ, ਮਜ਼ਾਕ ਨਾ ਤੇ ਮਜ਼ਾਕ ਰਿਹਾ, ਤੂੰ ਵੀ ਦੱਸ ਦੇ, ਤੇਰੀ ਵੀ ਕੋਈ ਮੰਗ ਮੁੰਗ ਹੈਗੀ ਆ ਕਿ ਕਿੱਦਾਂ ਵਾ?
ਮੰਗ ਮੰਗ ਮੇਰੀ ਹੈ ਤਾਂ ਸਹੀ ਆ, ਹੁਣ ਜਿਹਦੇ ਵੱਲ ਮੰਗ ਦਿੱਤਾ ਈ ਭੂਆ।
ਨਹੀਂ, ਕੋਈ ਬੁਲਟ, ਕੋਈ ਚੈਨੀ?
ਓਏ ਆ ਵੇ ਭੂਆ, ਹੱਥ ਜੋੜੇ, ਰੱਬ ਰੱਬ ਕਰ, ਸਾਨੂੰ ਨਹੀਂ ਕੋਈ ਚੀਜ਼ ਚਾਹੀਦੀ।
ਇਹੋ ਇਹੋ ਜਿਹੇ ਇਹ ਕਿਹੜੀਆਂ ਗੱਲਾਂ ਕਰਨ ਡਈ ਏ? ਉਹਦੀ ਵੀ ਘਰ ਭੈਣ ਏ, ਜੇ ਅੱਜ ਉਹ ਬੋਲਟ ਮੰਗੇਗਾ ਤੇ ਕੱਲ ਨੂੰ ਭੈਣ ਨੂੰ ਗੱਡੀ ਦੇਗਾ, ਤੇ ਫੇਰ ਹੀ ਗੱਲ ਵਾਰਾ ਖਾਣੀ ਹੈ ਨਾ।
ਆਹ ਨਹੀਂ, ਇਹ ਤੇ ਸੋਚ ਦੀ ਗੱਲ ਹੁੰਦੀ ਆ ਨਾ।
ਸਾਨੂੰ ਤੇ ਬਹੁ ਕੁਛ ਨਹੀਂ ਚਾਹੀਦਾ, ਸਿਰਫ ਸਾਨੂੰ ਧੀ ਚਾਹੀਦੀ ਹੈ ਜਿਹੜੀ ਆਗਿਆਕਾਰ ਹੋਏ। ਤੇ ਅਸੀਂ ਲੈਣ ਦੇਣ ਚ ਕੀ ਕਰਨਾ ਵਾ? ਨਾ ਹੀ ਘਰੋਂ ਦੇਣੇ ਆ ਬੋਲਟ ਤੇ ਨਾ ਹੀ ਬੋਲਟ ਲੈਣੇ ਨੇ।
ਚਲੋ ਫਿਰ ਏਦਾਂ ਵਾ ਵੀ ਕੁੜੀ ਦਾ ਇੱਕ ਅੱਧਾ ਸੂਟ ਚੰਗਾ ਬਣਾ ਲਿਓ ਹੁਣ।
ਨਹੀਂ, ਇੱਕ ਅੱਧਾ ਕਾਹਨੂੰ ਬਣਾਵਾਂਗੇ, ਜਿੰਨੇ ਵਰੀ ਦੇ ਬਣਦੇ ਪੰਜ ਸੱਤ ਸੂਟ ਬਣਾਵਾਂਗੇ ਵਰੀ ਦੇ ਸੋਹਣੇ ਬੜੇ।
ਚੱਲ ਕੋਈ ਨਹੀਂ, ਤੁਸੀਂ ਇੱਕ ਦੋ ਬਣਾਇਓ, ਮੁੜ ਕੇ ਆਪੇ ਆਪਣੀ ਪਸੰਦ ਦੇ ਆਣ ਕੇ ਬਣਾ ਲੂਗੀ।
ਆਹ ਇਹ ਵੀ ਗੱਲ ਠੀਕ ਹੈ, ਕੁੜੀਆਂ ਅੱਜ ਕੱਲ੍ਹ ਆਪਣੀ ਮਰਜ਼ੀ ਦੇ ਪਾਉਣੇ ਨੇ।
ਹਾਂ ਹਾਂਜੀ।
ਇੱਕੋ ਕੁਛ ਤੇ ਹੈਗੀ ਹੈ ਮੇਰੀ ਨੂੰਹ ਸੌ ਸੁੱਖਣਾ ਦੀ, ਜਿਹੜਾ ਮਰਜ਼ੀ ਜਿਸ ਤਰ੍ਹਾਂ ਦੇ ਪਾਏ, ਖਾਏ, ਹੰਢਾਏ।
ਨੂੰਹ ਪਿੰਡ 'ਚ ਨਹੀਂ ਓਦਾਂ ਦੀ ਹੋਣੀ ਜਿੱਦਾਂ ਦੀ ਤੇਰੀ ਨੂੰਹ ਹੋਣੀ ਆ ਭਾਬੀ।
ਹਾਂ,
ਵੇਖੀ ਆ, ਤੈਨੂੰ ਮੰਜੀ ਤੋਂ ਪੁੰਜੇ ਪੈਰ ਨਹੀਂ ਅਗਲੀ ਨੇ ਲਾਉਣ ਦਿਆ ਕਰਨਾ।
ਚੰਗਾ ਹੀ ਹੈ ਨਾ, ਮੇਰੀ ਵੀ ਇੱਕੋ ਕੁਛ ਹੀ ਹੈ, ਮੈਂ ਵੀ ਤੇ ਇਹਦੇ ਵੱਲ, ਇਹਨਾਂ ਦੇ ਮੂੰਹ ਵੱਲ ਹੀ ਵੇਖਣਾ ਹੈ।
ਹਾਂ, ਹੋਰ ਚੱਲ ਬਹੁਤ ਤੁਸੀਂ, ਮੈਂ ਵਾਸ਼ਰੂਮ ਹੋਵਾਂ।
ਜਾਂ ਹੋਇਆ ਕਿ ਭਾਵੇਂ ਭਾਬੀ ਵੀ ਸਾਹਮਣੇ ਹੋਏ।
ਕੋਈ ਨਹੀਂ, ਏਡਾ ਵੀ ਨਹੀਂ ਡਰ ਮਾਰਿਆ ਮੈਨੂੰ ਭਾਬੀ ਦਾ।
ਪਵਾੜੇ ਪਾਉਣੀ ਆ ਕੇ ਤੇ ਬਹਿ ਗਈ ਆ ਉਧਰ। ਆਂਦੀ ਹੋਣੀ ਆ ਜਿਹੜੀ ਕੋਈ ਕਸਰ ਰਹਿ ਗਈ ਉਹ ਵੀ ਹੁਣ ਪੂਰੀ ਕਰ ਦਿੰਨੀ ਆ। ਐਡੀ ਕਿਤੇ ਇਹ ਕਿਤੇ ਹੈਗੀ ਆ ਭੈੜੀ, ਕਿਤੇ ਇਹਨੂੰ ਤੇ ਕਿਤੇ ਸਬਰ ਨਹੀਂ ਆਉਣ ਡਿਆ ਵੀ ਕਿਤੇ ਮੈਂ ਆਪਣੇ ਘਰ ਬਹਿ ਜਾ। ਪਤਾ ਨਹੀਂ ਆ ਜਿੱਦਾਂ ਸਾਡੇ ਜਿੱਦਾਂ ਸਿਰ ਚੜ ਚੜ ਕੇ ਤੇ ਸਗੋਂ ਜ਼ਿਆਦਾ ਉਧਰ ਹੁੰਦੀ ਆ। ਚੰਗੀ ਤੇਰੀ ਅੱਜ ਮੈਂ ਖੁੰਬ ਠੱਪਦੀ ਆ, ਵੇਖ ਸਹੀ ਤੂੰ ਕੀ ਯਾਦ ਕਰੇਂਗੀ। ਹੁਣ ਆਵੇਂਗੀ ਨਾ ਇੱਧਰ ਨੂੰ ਤੇ ਝਿਜਕ ਕੇ ਜਰਾ ਕਾਇਆ ਕਰੇਂਗੀ। ਕਰਦੀ ਕੀ ਫਿਰਦੀ ਆ ਮਾਂ ਜੀ, ਬਾਹਰ ਉਹਨੂੰ ਰਹੀ ਆ ਸਾਡੀਆਂ ਸ਼ਿਕਾਇਤਾਂ ਲਾਉਣ ਵੱਧ ਘੱਟ, ਐਵੇਂ ਪਤਾ ਨਹੀਂ ਉਹਨੂੰ ਕੀ ਦੱਸੀ ਚਲੇ ਜਾਂਦੀ ਆ। ਅਜੇ ਆਂਦੀ ਮੈਂ ਤਾਂ ਝੂਠ ਨਹੀਂ ਬੋਲਦੀ, ਤੇ ਸਾਡੇ ਮਾਂ ਪੁੱਤਾਂ ਦੇ ਲਾਈ ਜਾਂਦੀ ਆ ਜੰਮ ਇਹ ਝੂਠ ਬੋਲਦੇ ਆ। ਸਗਾਤ ਜੀ ਹੈ ਕਿੱਦਾਂ ਦੀ ਆ, ਲੱਗੀ ਆ ਮਾਂ ਕੇ ਜੇ ਭਤੀਏ ਨੂੰ ਵਿਆਹੁਣ।
ਚੰਗਾ ਭਾਬੀ, ਮੈਂ ਹੁਣ ਜਾਨੀ ਆ।
ਹਾਂ ਹੈ, ਬਹਿ ਜਾ ਠਾਂ। ਆਉਣੀ ਤੂੰ ਮਗਰੋਂ, ਜਾਣ ਦੀ ਤੈਨੂੰ ਪਹਿਲਾਂ ਕਾਹਲੀ ਪੈ ਜਾਂਦੀ ਵੀ ਛੇਤੀ ਤੁਰ ਜਾ ਮੈਂ।
ਛੇਤੀ ਕੀ ਜਾਣਾ ਈ ਆ, ਨਿਆਣੇ ਫਿਰ ਸਕੂਲੋਂ ਆ ਜਾਂਦੇ ਆ।
ਭੂਆ ਜੀ, ਹੁਣੇ ਤੇ ਮੈਂ ਆਈ ਆ ਜੇ ਰਸੋਈ ਚ ਵਿਹਲੀ ਹੋ ਕੇ, ਤੇ ਤੁਸੀਂ ਤੁਰ ਵੀ ਪੈਣ ਲੱਗੇ ਹੋ ਤੇ ਗੱਲਾਂ ਬਾਤਾਂ ਕਰਨੀਆਂ ਮੈਂ ਤੇ ਅਜੇ।
ਨਹੀਂ ਕੋਈ ਨਹੀਂ, ਹੁਣ ਵਿਆਹ ਤੇ ਆਵਾਂਗੇ, ਫਿਰ ਰਵਾਂਗੇ, ਫਿਰ ਖੁੱਲੀਆਂ ਗੱਲਾਂ ਬਾਤਾਂ ਕਰ ਲਿਓ। ਹੁਣ ਨਿਆਣੇ ਆ ਗਏ ਹੋਣੇ ਸਕੂਲੋਂ, ਜੇ ਮੈਂ ਨਾ ਨਾ ਘਰ ਹੋਵਾਂ ਫਿਰ ਬੜਾ ਔਖਾ ਜਿਹਾ ਹੁੰਦਾ ਵਾ, ਉਹਨਾਂ ਰੋਟੀ ਖਾਣੀ ਹੁੰਦੀ, ਚਾਹ ਪੀਣੀ ਹੁੰਦੀ ਆ।
ਉਹ ਭੂਆ ਆਪਣੀ ਜਿੱਦ ਤੇ ਆ ਗਈ ਆ, ਹੁਣ ਇਹਨੇ ਜਾ ਕੇ ਛੱਡਣਾ ਹੈ।
ਹਾਂ।
ਆ ਨਹੀਂ, ਮੈਂ ਹੁਣ ਵਿਆਹ ਤੇ ਆਉਂਗੀ ਨਾ, ਫਿਰ ਮੈਂ ਰਹੂੰਗੀ।
ਵਿਆਹ ਦੇ ਵੀ ਵੇਖੀ ਹਾਂ, ਵਿਚੋਲਨ ਦਾ ਇੱਧਰ ਪੈਰ ਤੇ ਕਦੀ ਉੱਧਰ ਪੈਰ, ਫਿਰ ਕਿੱਥੇ ਬਹਿਣ ਦਾ ਮੌਕਾ ਮਿਲਣਾ ਹੈ?
ਵੇਖੀ ਸਹੀ ਤੂੰ।
ਤੇ ਕੋਈ ਨਹੀਂ, 2 ਦਿਨ ਮਗਰੋਂ ਰਹਿ ਜਾਂਗੇ।
ਚੱਲ ਵੇਖ ਲਾਂਗੇ ਫਿਰ ਭਲਾ।
ਵੇਖ ਲਾਂਗੇ ਤੈਨੂੰ ਕਿੰਨਾ ਕੁ ਮਗਰੋਂ ਰਹਿਨੀ ਹੈ ਤੂੰ।
ਹਾਂ, ਚੱਲ ਚੰਗਾ ਫਿਰ। ਹਾਂ, ਮੈਂ ਜਾਂਦੀ ਆ।
ਚੰਗਾ।
ਚਲੋ ਠੀਕ ਆ ਜੀ, ਆ ਜਾਓ।
ਹਾਂ, ਨਹੀਂ ਤੂੰ ਰਹਿਣਾ ਤੇ।
ਹਾਂ ਚੱਲ ਮੈਂ ਫਿਰ ਮੋਟਰਸਾਈਕਲ ਲਿਆਵਾਂ ਹੈ ਭੂਆ, ਛੱਡ ਆਉਣਾ ਮੈਂ।
ਮੈਂ ਨਹੀਂ ਨਹੀਂ, ਮੋਟਰਸਾਈਕਲ ਨਹੀਂ, ਮੈਂ ਸਕੂਟਰੀ ਲੈ ਕੇ ਆਈ ਆ।
ਬੱਲੇ ਭੂਆ,
ਹਰ ਵਾਰੀ ਤੂੰ ਛੱਡਣ ਜਾਂਦਾ, ਐਤਕੀ ਮੈਂ ਸਕੂਟਰੀ ਲੈ ਆਈ ਆ ਆਪਣੀ।
ਭੂਆ ਤਾਂ ਮੋਰਚਾ ਮਾਰ ਗਈ ਯਾਰ ਕੀ।
ਹੋਰ।
ਭੂਆ ਤਾਂ ਹੁਣ ਐ ਸਕੂਟਰੀ ਡੰਦੀ ਹੈ ਚਾਅ ਨਾਲ ਤੇ।
ਹੈ ਨੀ, ਇੱਥੇ ਖਲੋ ਹਾਂ, ਮੇਰੀ ਗੱਲ ਸੁਣ ਕੇ ਜਾਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਤੂੰ ਆਪਣੀ ਜੇਬ 'ਚ ਰੱਖ।
ਇੱਧਰ ਕੀ ਹੋ ਗਿਆ ਵਾ?
ਵੇ ਕੀ ਹੋ ਗਿਆ ਵਾ?
ਹੈ ਨੀ, ਆਪਣੇ ਭਰਾ ਨੂੰ ਤੂੰ ਸਿਖਾਲ ਕੇ ਤੇ ਕਿਹੜੀ ਤੂੰ ਖੋਣ ਖੋਤੀ ਆ? ਕਿੱਡਾ ਕੁ ਤੂੰ ਤੀਰ ਮਾਰ ਲਿਆ ਆ?
ਆਹ ਮੈਂ ਉਹਨੂੰ ਕੀ ਸਿਖਾ ਲਿਆ ਵਾ?
ਅਜੇ ਤੂੰ ਘੱਟ ਕੀਤੀ ਆ, ਕੀ ਨੀ ਤੂੰ ਸਿਖਾ ਲਿਆ? ਤੂੰ ਕੋਈ ਕਸਰ ਛੱਡੀ ਆ?
ਕੀ ਹੋ ਗਿਆ? ਉਹ
ਉਹਨੇ ਤਾਂ ਫੋਨ ਲਾਇਆ ਸੀ ਮੈਨੂੰ ਉਦਾਂ ਹੀ, ਤੇ ਮੈਂ ਫਿਰ ਉਹਨੂੰ ਦੱਸ ਦਿੱਤਾ।
ਪੁੱਛ ਲੈ ਇਹਨੂੰ, ਤੂੰ ਆਪ ਹੀ ਪੁੱਛ ਲੈ ਕੀ ਗੱਲ ਹੋਈ ਆ।
ਕੀ ਗੱਲ ਹੋਈ ਆ?
ਚੁਗਲੀਆਂ ਲਾਉਂਦੀ ਆ ਉਹਨੂੰ ਭਰਾ ਆਪਣੇ ਨੂੰ।
ਕਵਲ ਉਹਦਾ ਫੋਨ ਆਇਆ ਸੀ ਵੀਰ ਦਾ, ਤੇ ਉਹਨੇ ਮੈਨੂੰ ਪੁੱਛਿਆ ਤੇ ਮੈਂ ਦੱਸ ਦਿੱਤਾ। ਇਹਦੇ ਵਿੱਚ ਮੇਰੀ ਕੀ ਗਲਤੀ ਆ?
ਤੇ ਨਾ ਦੱਸਦੀ, ਝੂਠ ਮਾਰ ਦਿੰਦੀ ਓ।
ਆਹੇ ਨੀ ਕੀ ਹੋ ਗਿਆ?
ਆ ਵੇਖ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਮਾਂ ਪੁੱਤ ਗਿੱਜੇ ਜੇ ਝੂਠ ਮਾਰਨ, ਮੇਰੇ ਕੋਲ ਨੀ ਝੂਠ ਵੱਜਦੇ।
ਆਹੋ, ਨਹੀਂ ਤੇਰੇ ਕੋਲ ਤੇ ਵੱਜਦਾ ਹੀ ਨਹੀਂਗਾ ਕਿ ਤੂੰ ਤੇ ਬੜੀ ਸੱਚ ਪੁੱਤ ਵਾ।
ਨਾ ਮੈਂ ਹੀ ਨਹੀਂ। ਆਹੋ
ਹਾਏ ਚੁੱਪ ਵੀ ਕਰ, ਕੀ ਰਾਹ
ਚਾਚੀ ਇਹ ਦਿਮਾਗ ਖਰਾਬ
ਨੀ ਕਿਉਂ
'ਚ ਖਲੋ ਕੇ
ਹੋ
ਚੁੱਪ ਕਰਾਂ?
ਨਿਕਲ ਡਿਆ?
ਕਰ ਲੈ ਦੋ ਮੈਨੂੰ ਉਹਦੇ ਨਾਲ ਗੱਲ ਜਿਹੜੀ ਮੈਂ ਕਰਨ ਡਈ ਆ।
ਉਹ ਵੀ ਇਸੇ ਘਰ ਦੀ ਧੀ ਹੈ, ਰਾਹ 'ਚ ਖਲੋ ਕੇ ਨਹੀਂ ਇਤਨਾ ਕਰੀਦੀਆਂ।
ਹੱਦ ਹੋ ਗਈ, ਗੱਲ ਕਰਨੀ ਤਾਂ ਉਹਦੇ ਘਰ ਆ ਜਾਂਦੇ ਤੁਸੀਂ।
ਧੀ ਆ ਤੇ ਧੀਆਂ ਵਾਸਤੇ ਸਾਰੇ ਇੱਕੋ ਜਿਹੇ ਹੁੰਦੇ ਆ।
ਘਰ ਬਹਿ ਕੇ ਉਂਝ ਜਿਹੜੀ ਗੱਲ ਕਰਨੀ ਉਸ ਤਰ੍ਹਾਂ ਕਰ।
ਇਹੋ ਜ਼ਿਆਦੇ ਤਪੇ ਫਿਰਦੇ ਹੀ ਉਹ। ਉਹਨੇ ਤੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀਰ ਨੇ।
ਨਹੀਂ ਕੀਤੀ ਨਹੀਂ ਤੇ ਗੱਲਾਂ ਬਾਤਾਂ ਉਹਨੇ ਐਵੇਂ ਸਾਨੂੰ ਇੰਨੀਆਂ ਕੀਤੀਆਂ ਵਾ, ਸਾਰੇ ਤੇਰੇ ਪਵਾੜੇ ਆ।
ਉਹ ਜਿਹੜੀਆਂ ਹੋਈਆਂ ਨਾ ਉਹੋ ਹੀ ਦੱਸੀਆਂ। ਤੁਸੀਂ ਤਾਂ ਝੂਠ ਮਾਰਦੇ ਹੋਗੇ, ਮੈਂ ਨਹੀਂ ਝੂਠ ਮਾਰਿਆ, ਮੈਂ ਤਾਂ ਸੱਚੀ ਗੱਲ ਦੱਸ ਦਿੱਤੀ ਉਹਨੂੰ।
ਆਹੋ, ਤੈਨੂੰ ਕਿੱਥੋਂ ਝੂਠ ਆਉਂਦਾ ਵਾ?
ਆਹੋ
ਅਸੀਂ ਜੋ ਹੈਗੇ ਆ ਮਾਂ ਪੁੱਤ।
ਚਾਚੀ ਕੀ ਆਖਰ ਆ ਗਈ ਦੱਸ, ਫਿਰ ਕੀ ਹੋ ਗਿਆ, ਰਿਸ਼ਤਾ ਟੁੱਟ
ਆਹੋ
ਵੇ ਤੂੰ ਚੁੱਪ ਕਰ।
ਗਿਆ ਤੇ?
ਹਾਂ, ਰਿਸ਼ਤਾ ਟੁੱਟ ਗਿਆ ਤੇ ਕੀ ਗੱਲ, ਮੈਂ ਨਾਲ ਗੱਲ ਨਹੀਂ ਕਰ ਸਕਦੀ? ਸਾਡੀ ਇੰਨੀ ਇਹਨੇ ਬੇਇੱਜ਼ਤੀ ਕਰਾਈ ਆ।
ਤੇ ਆਹ ਗੱਲ ਕਰਨ ਦਾ ਤਰੀਕਾ ਕੋਈ? ਜੇ ਗੱਲ ਕਰਨੀ ਕੋਈ ਤਰੀਕੇ ਨਾਲ ਗੱਲ ਕਰੋ।
ਨਹੀਂ, ਸਾਡੇ ਕੋਲ ਹੈ ਨਹੀਂ ਤਰੀਕਾ, ਤੂੰ ਕਰ ਤਰੀਕੇ ਨਾਲ ਇਹਦੇ ਨਾਲ ਗੱਲਾਂ।
ਨਹੀਂ ਹੈਗਾ ਤਰੀਕਾ ਤੇ ਨਾ ਅਸੀਂ ਜਾਓ, ਚੁੱਕ
ਆਹੋ,
ਨਹੀਂ, ਜਿਹੜੀ ਇਹ ਬੇਇੱਜ਼ਤੀ ਕਰਕੇ ਆਉਂਦੇ ਉਹਦਾ ਕੋਈ ਨਾਂ ਨਹੀਂ।
ਲਓ ਭੂਆ, ਜਾਓ ਤੇ ਘਰ ਜਾਓ ਆਪੇ।
ਤੇਰੀ ਤਾਂ ਵਿਚੋਲਣ ਬਣ ਰਹੀ ਆ, ਤੂੰ ਤੇ ਆਪੇ ਤਰੀਕਾ ਵਰਤਣਾ ਵਾ।
ਤੇ ਤੁਹਾਡੀ ਕਿਹੜੀ ਨਹੀਂ ਸੀ ਬਣੀ, ਤੁਹਾਨੂੰ ਬਣਾਉਣਾ ਹੀ ਨਹੀਂ ਆਇਆ।
ਆਹੋ, ਸਾਨੂੰ ਪਤਾ ਜਿੰਨੀ ਕੁ ਬਣੀ ਸੀ, ਉੱਤੋਂ ਉੱਤੋਂ ਪਖੰਡ
ਭੂਆ
ਉਤੋਂ ਉਤੋਂ ਕਾ ਬਣੀ ਸੀ।
ਕਰਦੀ ਸੀ। ਦਿਲ ਤੇ ਤੇਰਾ ਮਿਲਦਾ ਨਹੀਂ ਸਾਡੇ ਨਾਲ।
ਐਵੇਂ ਨਾ ਜਿੱਦੀ ਜਾ ਤੂੰ, ਤੂੰ ਆਪਣੀ ਫੜ ਸਕੂਟਰੀ ਤੇ ਜਾ, ਤੂੰ ਐਵੇਂ ਨਾ ਇਹਨਾਂ ਦੇ ਨਾਲ ਜਿੱਦੀ ਜਾ।
ਚੱਲ ਜਾ ਤੂੰ ਚੁੱਪ ਕਰਕੇ ਤੇ ਜਾ।
ਆਹੋ
ਚੱਲ ਜੇ ਉਹਨਾਂ ਭੈਣ ਭਰਾਵਾਂ ਨੇ ਕੋਈ ਗੱਲ ਫੋਨ ਤੇ ਕਰ ਵੀ ਲਈ ਤੇ ਛੱਡ ਵੀ ਕਰ।
ਐਵੇਂ ਜਾਣ ਕੇ ਖਾਮਖਾ ਸਿਰ ਅੜਾ ਕੇ ਬਹਿ ਜਾਂਦੇ ਆ ਜਿੱਥੇ ਕਿਤੇ।
ਕਿਉਂ ਕਰੇ ਇਹ ਗੱਲ ਕੋਈ? ਸਾਡੀ ਨਹੀਂ ਗੱਲ ਕਰਦੀ ਇਹਨੂੰ ਕੋਈ ਲੋੜ, ਇਹ ਸਾਡੀ ਜਦੋਂ ਹੈ ਹੀ ਨਹੀਂ ਕੋਈ ਲੱਗਦੀ ਤੇ।
ਤੁਸੀਂ ਨਾ ਉਹਨੂੰ ਮਾਰਦੇ ਜੇ ਝੂਠ, ਤੇ ਮੈਂ ਝੂਠ ਨਹੀਂ ਮਾਰਿਆ ਕੋਈ, ਮੈਂ ਗੱਲ ਸੱਚੀ ਦੱਸੀ।
ਭੈਣ ਭਰਾ ਕਰ ਲੈਂਦੇ ਹੁੰਦੇ ਨੇ ਦੁੱਖ ਸੁੱਖ ਬਥੇਰਾ।
ਤੁਸੀਂ ਤਾਂ ਮਾਂ ਪੁੱਤ ਝੂਠ ਹੀ ਤੋਲੀ ਜਾਂਦੇ ਜੇ।
ਆਹੋ, ਨਹੀਂ ਮਾਰਿਆ ਨਹੀਂ ਤੂੰ, ਤੂੰ ਕੋਈ ਕਸਰ ਵੀ ਨਹੀਂ ਗੀ ਛੱਡੀ।
ਚਲ ਕੋਈ ਨਹੀਂ ਭੂਆ ਜੀ, ਜਾਓ ਤੁਸੀਂ ਜਾਓ।
ਜਾਓ ਕਿੱਧਰ? ਇੱਥੇ ਚੁੱਪ ਕਰਕੇ ਬਹਿ ਜਾ ਤੇ ਮੇਰੀ ਗੱਲ ਸੁਣ। ਹੁਣ ਮੈਂ ਤੈਨੂੰ ਸੱਚੀਆਂ ਸੁਣਾਉਣ ਲੱਗੀ ਆ, ਤੂੰ ਹੁਣ ਭੱਜਣ ਕਿੱਧਰ ਲੱਗੀ ਆ? ਜਾਣਾ ਨਹੀਂਗਾ ਹੁਣ ਕਿਤੇ ਵੀ, ਸੁਣ ਕੇ ਜਾਈ ਮੇਰੀਆਂ।
ਲੈ ਸੁਣ ਲਾ ਕਵਲ, ਹੁਣ ਇਹ ਸੱਚੀਆਂ ਲੱਗੇ ਕਰਨ,
ਚਾਚੀ ਜੀ ਘਰ ਬਹਿ ਕੇ ਗੱਲ ਕਰਦੇ ਆ।
ਆ ਕੀ ਇੱਥੇ ਜਵਾਕਾਂ ਵਾਲੇ ਕੰਮ ਹੋ ਗਏ।
ਉਦੋਂ ਦੀਆਂ ਇਹਨਾਂ ਨੇ ਸੱਚੀਆਂ ਨਹੀਂ ਕੀਤੀਆਂ।
ਰਹਿਣ ਦਿਆ, ਮੇਰੇ ਕੋਲ ਬੁਰੀ ਲੱਗਦੀ ਹੈ ਤੈਨੂੰ? ਨਹੀਂ, ਆਹ ਘਰ ਨਹੀਂਗਾ, ਮੈਂ ਆਪਣੇ ਘਰ ਅੱਗੇ ਹੀ ਆ, ਮੈਂ ਤੁਹਾਡੇ ਬੂਹੇ ਅੱਗੇ ਨਹੀਂ ਗਈ।
ਇਹ ਤਾਂ ਉਦੋਂ ਦੀ ਵੇਖਣ ਡਈ ਹੋਣੀ ਆ ਵੀ ਉੱਥੋਂ ਆਵੇ ਤੇ ਮੈਂ ਇਹਦੇ ਨਾਲ ਲੜਾਈ ਕਰਾਂ।
ਆਹੋ, ਤੇ ਮੈਂ ਡਈ ਹਾਂ ਵੇਖਣ ਕੇ, ਮੇਰਾ ਵੀ ਧਿਆਨ ਤੇਰੇ 'ਚ ਹੀ ਹੁੰਦਾ ਆ।
ਆਹੋ ਉਦੋਂ ਤਾਂ
ਤੇ
ਚੱਲ ਚੁੱਪ
ਅੱਗੇ ਤਾਂ ਤੁਸੀਂ
ਫੇਰ ਚਾਚੀ ਇੱਕੋ
ਕਰੋ
ਝੂਠੀਆਂ ਕਰਦੇ, ਹੁਣ ਤੁਸੀਂ
ਕੰਮ ਆ।
ਹੁਣ, ਬੁਰਿਆ ਲੱਗਦਾ
ਤੁਸੀਂ
ਸੱਚੀਆਂ ਲੱਗੇ ਕਰਦੇ।
ਵਾ।
ਚੁੱਪ ਕਰਕੇ ਨਾ ਤੇ ਤੁਸੀਂ ਜਾਓ ਆਪਣੇ ਘਰ, ਮੈਨੂੰ ਕਰਨ ਦੋ ਉਹਦੇ ਨਾਲ ਗੱਲ ਜਿਹੜੀ ਮੈਂ ਕਰਨ ਡਈ ਆ।
ਭੂਆ ਤੂੰ ਉੱਤਰ ਸਕੂਟਰੀ ਤੋਂ, ਐਵੇਂ ਇੱਥੇ ਸਿੰਗ ਫਸਾਉਣਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਹੈਂ, ਤੁਹਾਡਾ ਕੀ ਕੰਮ ਆ ਵਿੱਚ ਬੋਲਣ ਦਾ?
ਹਾਂ ਤੇ ਰਹਿਣ ਦੇ, ਰੱਖ ਲੈਣ ਤੇ ਚਾਬੀ, ਮੈਂ ਸਕੂਟਰੀ ਲੈ ਆਉਣਾ ਵਾ ਘਰ।
ਵੱਡੇ ਤੁਸੀਂ ਸਕੇ ਸੋਧਰੇ।
ਜਾ ਫਿਰ ਮੈਂ ਤੁਹਾਨੂੰ ਮੋਟਰਸਾਈਕਲ ਤੇ ਛੱਡ ਆਉਣਾ।
ਉਹ ਹੈ ਘਰ ਦੀ ਧੀ, ਬਿਹਤਰ ਆਪਣੀ
ਜਾ ਨੀ ਜਾ ਭੈਣੇ, ਚੁੱਪ ਕਰਕੇ ਬਹਿ ਜਾ ਤੂੰ।
ਹਾਂ
ਬੇਇੱਜ਼ਤੀ ਹੁੰਦੀ ਹੈ।
ਜਿਆਦੀ ਨਾ ਸੱਕੀ ਸੋਧਰੀ ਉਹਦੀ ਬਣ ਚੰਗਾ।
ਸੱਕੀ ਸੋਧਰੀ ਨਾ ਬਣ।
ਹੁਣ ਉਹਨੂੰ ਕੋਈ ਗੱਲ ਕਿਉਂ ਨਹੀਂ ਅੱਗੋਂ ਆਉਂਦੀ?
ਤੁਸੀਂ ਆ ਚਾਬੀ ਦੋ।
ਰਹਿਣ ਦੇ ਆ ਚਾਬੀ ਮੇਰੇ ਕੋਲ, ਬੁਰੀ ਲੱਗਦੀ ਆ।
ਗੱਲ ਤੇ ਮੈਨੂੰ ਤਾਂ ਨਾ ਨਾ ਆਵੇ ਜੇ ਮੈਂ ਤੁਹਾਡੇ ਵਰਗੀ ਝੂਠੀ ਹੋਵਾਂ, ਤੇ ਹੁਣ ਮੈਂ ਸੱਚੀਆਂ ਦੱਸੀਆਂ ਤੇ ਹੁਣ ਤਾਂ।
ਹਾਂ, ਜਾ ਨੀ ਜਾ, ਚੁੱਪ ਕਰਕੇ ਬਹਿ ਜਾ।
ਆਹੋ ਉਹਨੂੰ ਮੈਂ ਸੱਚੀਆਂ ਸੁਣਾਈਆਂ ਨਾ ਵੀਰ ਨੂੰ, ਹੁਣ ਉਹਨੇ ਤੈਨੂੰ ਦੱਸਿਆ।
ਵੱਡੀ ਤੂੰ ਸੱਚੀ, ਮੈਨੂੰ ਭੁਲੇਖਾ ਨੀਗਾ ਤੇਰਾ। ਹਾਂ, ਬਹੁਤ ਤੂੰ ਸੁਣਾਈਆਂ, ਹੁਣ ਮੈਂ ਤੈਨੂੰ ਸੁਣਾਉਣ ਡਈ, ਹੁਣ
ਚਾਚੀ
ਆਹੋ ਤੇ ਤੂੰ ਸੁਣਾ, ਤੂੰ
ਸੁਣਦੀ ਕਿਉਂ ਨੀ ਮੇਰੀਆਂ?
ਮੇਰੀ ਗੱਲ ਸੁਣ।
ਤਾਂ ਝੂਠ ਹੀ ਮਾਰਨਾ।
ਦੌੜੀ ਕੋ ਜਾਂਦੀ ਉਧਰ ਕੋ ਦੌੜੀ ਜਾਂਦੀ, ਮੇਰੇ ਲਾਗੇ ਆ। ਹਾਂ, ਕਿੱਡੀਆਂ ਇਹਨੂੰ ਗੱਲਾਂ ਆਉਂਦੀਆਂ ਮਾਕ ਜੇ ਮਨ ਸਵੰਨੀਆਂ।
ਆਹੋ, ਤੈਨੂੰ ਤਾਂ ਨਹੀਂ ਨਾ ਆਉਂਦੀਆਂ।
ਨਹੀਂ, ਮੈਨੂੰ ਨਹੀਂ ਗੀ ਆਉਂਦੀ ਕੋਈ ਵੀ ਜਿੰਨੀਆਂ ਤੈਨੂੰ ਆਉਂਦੀਆਂ ਵਾ।
ਆਹੋ
ਚਾਚੀ ਜੀ, ਘਰ ਆ ਜਾਓ। ਹਾਂ, ਘਰ ਬਹਿ ਕੇ ਗੱਲ ਕਰ ਲਓ, ਇੱਥੇ ਚੰਗੇ ਲੱਗੀਦਾ ਸੜਕ ਤੇ।
ਹੈ ਨਹੀਂ, ਮੈਂ ਤੈਨੂੰ ਇੱਕ ਵਾਰੀ ਤੇ ਕਿਹਾ ਵੀ ਮੈਂ ਆਪਣੇ ਘਰ ਗਈ ਆ। ਹੈਂ, ਜਾਓ ਤੁਸੀਂ ਆਪਣੇ ਘਰ, ਤੁਸੀਂ ਕਰਦੇ ਜੀ ਇੱਥੇ।
ਚਾਚੀ, ਚਾਬੀ ਤੇ ਫੜਾਓ।
ਚੁੱਪ ਕਰਕੇ ਬਹਿ ਜਾਵੇ,
ਚੱਲ ਭੂਆ, ਅੰਦਰ ਚੱਲ।
ਚੱਲ ਨੀ ਕੁੜੀਏ, ਹੋਵਾ ਲੈ ਫੜ, ਆ ਹੀ ਤੇਰੇ ਲੱਗ ਆਈ, ਪਾੜ ਇਹਦਾ ਸਿਰ
ਤੇਰਾ ਜਿਹੜਾ ਚਾਬੀ ਵੱਲ ਧਿਆਨ ਵਾ। ਹਾਂ
ਆਹੋ,
ਮਾਰ
ਹਾਂ, ਤੇ ਕਰ ਗੱਲ ਹੁਣ
ਬਸ ਇਹ ਤੇ ਸਵਾਹ
ਸਿਰ
ਜਿਹੜੀ ਕਰਨੀ ਆ।
ਪਾੜਨਾ ਵਾ।
ਪਾੜਨਾ ਈ।
ਇਹ ਤੇ ਮਾਂ ਪੁੱਤ ਗਿੱਜੇ ਝੂਠ ਮਾਰਨ, ਉਹਨੇ ਝੂਠ ਮਾਰ ਮਾਰ ਕੇ ਉਹਨੇ
ਅਸੀਂ ਨੀ ਕਿਸੇ ਦਾ ਸਿਰ ਪਾੜਨ ਗਿੱਜੇ, ਇਹਦੀਆਂ ਗੱਲਾਂ ਤੋਂ ਗੁੱਸਾ ਆਉਂਦਾ
ਮੰਮੀ,
ਨਹੀਂ,
ਜਿਹੜੀਆਂ ਕਰਦੀ ਆ।
ਹੱਦ ਹੋ ਗਈ ਤੁਹਾਡੇ ਵਾਲੀ ਓ।
ਜਾ ਜਾਓ, ਮੈਂ ਤੁਹਾਨੂੰ ਜਦੋਂ ਕਹਿੰਦੀ ਤੁਸੀਂ ਜਾਓ, ਤੁਸੀਂ ਕਿਉਂ ਨੀ ਜਾਂਦੇ?
ਮੈਨੂੰ ਤਾਂ ਵੀਰ ਨੇ ਦੱਸਿਆ ਸੀ, ਕਹਿੰਦਾ ਇਹ ਬਹੁਤ ਝੂਠ ਬੋਲੀ ਜਾਂਦੇ ਆ।
ਜਾ ਨੀ ਜਾ, ਚੁੱਪ ਕਰ ਜੇ, ਲੂਤੀਆਂ ਤੂੰ ਇੰਨੀਆਂ
ਲਾ ਫੋਨ,
ਆ ਚਾਬੀ ਦੋ।
ਲਾਉਣੀ ਆ ਕਿਤੇ। ਹਾਂ, ਤੂੰ ਨੀ ਕੋਈ ਕਸਰ ਛੱਡਣ ਡਈ ਉਹਨੂੰ ਸਿਖਾਲਣ ਵਾਲੀ।
ਫੋਨ ਲਾ। ਨਹੀਂ, ਫੋਨ ਲਾ ਨੀ ਇਹਨੂੰ, ਉਹਨੂੰ ਫੋਨ ਲਾ।
ਹੋ ਗਈ ਓ, ਦਿਮਾਗ ਖਰਾਬ ਹੋ ਗਿਆ ਵਾ।
ਵੇ ਨੀ ਆ ਮੁੰਡਾ ਕੀ ਕਰਦਾ, ਧੱਕੇ ਨਾਲ ਮੇਰੇ ਕੋਲ ਚਾਬੀ ਖੋਈ ਜਾਂਦਾ ਵਾ।
ਮੇਰੀ ਗੱਲ, ਚਾਚੀ ਮੇਰੀ ਗੱਲ ਸੁਣ, ਮੁੰਡਾ ਵਿਆਹੁਣਾ ਨਾ ਮੇਰੇ ਤੋਂ ਪਹਿਲਾਂ ਤੇ ਜੀ ਸਦਕੇ ਆ ਵਿਆਹੋ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਆ।
ਹਾਂ ਹਾਂ,
ਵਿਆਹੋ ਜਿੱਥੇ ਵਿਆਹਿਆ ਜਾਂਦਾ ਵਾ, ਸਾਨੂੰ ਨਹੀਂ ਕੋਈ ਇਤਰਾਜ਼ ਹੈਗਾ, ਪਰ ਆਹ ਤਮਾਸ਼ੇ ਨਾ ਲਾਓ, ਲੋਕ ਵੇਖਣ ਡੇ ਆ।
ਤੇ ਤੁਸੀਂ ਕੋ ਤਮਾਸ਼ਾ ਲਾਇਆ ਵਾ? ਮੈਂ ਤਾਂ ਉਹਦੇ ਨਾਲ ਗੱਲ ਕਰਨ ਦੀ, ਤਮਾਸ਼ਾ ਤੇ ਤੁਸੀਂ ਲਾ ਤਿੰਨਾਂ ਜਾਣੇ ਆ ਕੇ।
ਭੂਆ ਚੱਲ ਘਰ ਚੱਲ, ਘਰ ਚੱਲ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਜਾ ਲੈ ਜਾ, ਲੈ ਜਾ ਇਹਨੂੰ, ਜਿਹੜੀ ਕੋਈ ਕਸਰ ਆ ਗਈ ਆ ਨਾ ਸਿਖਾਲ ਦੇ ਉਹਨੂੰ ਚੰਗੀ ਤਰ੍ਹਾਂ, ਚੰਗਾ।
ਆਹੋ ਠੀਕ ਆ, ਠੀਕ ਆ।
ਆਹੋ,
ਚੱਲ ਖਾਲ ਦੇ ਉਹਨੂੰ ਆਪੇ ਤੇ
ਆਈ ਪਈ, ਆਈ ਚਾਬੀ ਲੈ ਜਾ।
ਲਿਆ ਫੜਾ ਇੱਧਰ। ਇਹ ਆਹਰ ਚੁੱਕੀ ਐ ਇਹਨੇ।
ਆਖਰ ਤੇ ਤੂੰ ਚੁੱਕੀ ਆ ਉਹਦੇ ਨਾਲ, ਤੂੰ ਆਖਰ ਬਹੁਤੀ ਚੁੱਕੀ ਆ। ਸ਼ਰੀਕਾਂ ਵਾਲੀ ਕਰਕੇ ਵਿਖਾਲੀ ਜੇ, ਕਿੱਡੇ ਭੁੰਡਾ ਵਾਂਗ ਛਿੜ ਪਿਆ ਆ ਗਏ। ਗੱਲ ਤੇ ਮੇਰੀ ਮਨਪ੍ਰੀਤ ਨਾਲ ਹੋਣ ਡਈ ਆ, ਤੁਹਾਡਾ ਕੀ ਮਤਲਬ ਸੀ ਵਿੱਚ ਗੱਲ ਕਰਨ ਦਾ? ਕਿੱਡੀ ਵੱਡੀ ਆ ਸਗੀ ਸੋਧਰੀ ਬੜੀ ਆ ਉਹਦੀ ਮਨਪ੍ਰੀਤ ਦੀ, ਚਲਾਕ ਕਿੱਡੀ, ਸਾਰੇ ਪਵਾੜੇ ਇਹਦੇ ਆ, ਇਹ ਪਵਾੜੇ ਪਾਉਂਦੀ ਫਿਰਦੀ ਆ ਘਰ ਘਰ। ਆਹ ਤੈਨੂੰ ਕੜਾਹ ਪ੍ਰਸ਼ਾਦ ਦਵਾਂ ਜਰਾ ਕਿ ਚੰਗੀ ਤਰ੍ਹਾਂ ਹੀ।
ਵੇਖ ਭਾਬੀ, ਮੈਨੂੰ ਤਾਂ ਲੱਗਦਾ ਓਦਾਂ ਹੀ ਇਹਦਾ ਦਿਮਾਗ ਖਰਾਬ ਹੋ ਗਿਆ। ਕਿੱਦਾਂ ਉੱਥੇ ਧਾਕਾ ਦੇ ਹੱਥ ਰੱਖ ਕੇ ਤੇ ਖਲੋਤੀ ਆ, ਲੜਨ ਨੂੰ ਡੀਕਣ ਡਈ ਮੈਨੂੰ ਵੀ ਇੱਥੇ ਆਵੇ ਤੇ ਇੱਥੇ ਤਮਾਸ਼ਾ ਲਾਈਏ।
ਵੇਖ, ਉਹਦਾ ਹੋ ਗਿਆ ਦਿਮਾਗ ਖਰਾਬ ਤੇ ਤੂੰ ਐਵੇਂ ਕਾਹਨੂੰ ਖਪੀ ਜਾਣ ਡਈ ਆਂ? ਤੂੰ ਚੁੱਪ ਕਰ।
ਨਹੀਂ, ਇਹਨੂੰ ਮਾਸਾ ਅਕਲ ਹੀ ਹੈ ਨਹੀਂ ਕਿ ਵੀ ਕਿੱਦਾਂ ਬੋਲਣਾ ਵਾ ਕਿਸੇ ਨੂੰ।
ਉਹ ਭੂਆ ਕਿਉਂ ਐਵੇਂ ਹੀ?
ਜੇ ਉਹਨੂੰ ਅਕਲ ਹੁੰਦੀ ਤੇ ਫਿਰ ਰੌਲਾ ਕਾਹਨੂੰ ਪਾਉਂਦੀ?
ਆਹੋ, ਕੁਛ ਨਹੀਂ ਹੋ ਗਿਆ, ਮੇਰੀ ਗੱਲ ਸੁਣ ਆਪਣਾ। ਜਾ ਜੀਤਾ, ਪਾਣੀ ਲਿਆ ਕੇ ਆ।
ਵੇ ਸੜ ਤੇ ਉਹ ਗਈ ਆ ਵੀ ਇਹ ਤਾਂ ਇਹਦੀ ਵਿਚੋਲਣ ਕਾਹਨੂੰ ਬਣ ਗਈ ਆ। ਸਾੜਾ ਤਾਂ ਉਹਨੂੰ ਇਹ ਵਾ, ਹੋਰ ਉਹਨੂੰ ਕਾਹਦਾ ਵਾ?
ਉਹਨੇ ਫੇਰ ਆ ਜਾਣਾ ਚਾਚੀ ਨੇ, ਭੂਆ ਨੂੰ ਚੁੱਪ ਕਰਾਓ, ਉਹਨੂੰ ਕੰਧ ਥਾਣੀ ਆ ਜਾਣਾ ਵਾ।
ਤੂੰ ਪਾਣੀ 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 ਤੇ ਲਿਆ, ਪਾਣੀ ਤੇ ਲਿਆ। ਵੇਖ ਭੂਆ, ਸਾਨੂੰ ਵੀ ਪਤਾ ਉਹਨੂੰ ਇਸੇ ਗੱਲ ਦਾ ਸਾੜਾ। ਦੂਜੀ ਗੱਲ ਵਾ, ਨਾ ਏਦਾਂ ਰੌਲਾ ਪਾ, ਜਿੰਨਾ ਰੌਲਾ ਪਾਏਂਗੀ ਉਹਦੇ ਅੱਗੇ ਬਹਾਨਾ ਲੱਭਣ ਡਈ ਆ।
ਵੇ ਬਹਾਨਾ ਤੇ ਲੱਭਦੀ ਆ, ਪਰ ਆ ਵੇਖ ਕੋਈ ਗੱਲ ਕਰਨ ਵਾਲੀ ਆ, ਇਹਨੂੰ ਮੈਂ ਕਵਾਇਆ ਨਹੀਂ, ਬੁਲਾਇਆ ਨਹੀਂ, ਕਿੱਡੀ ਛੇਤੀ ਉਥੋਂ ਇੱਲ ਵਾਂਗੂ ਭੱਜ ਕੇ ਆਈ ਆ ਮੇਰੇ ਗਲ ਪੈਣ ਨੂੰ।
ਲੈ ਫੜ ਭੂਆ, ਪਾਣੀ ਪੀ। ਮੰਮੀ ਨੂੰ ਪਿਆਲ ਦੇ।
ਪੀਣਾ ਮੈਂ ਪਾਣੀ?
ਦੇ ਦੇ ਕੁੱਟ ਕੇ।
ਮੰਮੀ ਨੇ ਬਥੇਰਾ ਗਲਾ ਰਗੜਿਆ ਆਪਣਾ। ਵੇਖ ਭੂਆ, ਹੁਣ ਚੁੱਪ ਕਰਕੇ ਆਪਣੀ ਸਕੂਟਰੀ ਫੜ ਤੇ ਘਰ ਆਪਣਾ ਘਰ ਚੱਲ।
ਵੇ ਮੈਂ ਤਾਂ ਚੁੱਪ ਕਰਕੇ ਹੀ ਤੁਰੀ ਹਾਂ, ਮੈਨੂੰ ਕੀ ਪਤਾ ਸੀ ਵੀ ਉਹਨੇ ਗਾਂਹ ਆਣ ਕੇ ਤੇ ਮੇਰੇ ਗਲ ਹੀ ਪੈ ਜਾਣਾ ਵਾ।
ਕੋਈ ਗੱਲ ਸਾਫ਼ ਤੇ ਪਤਾ ਲੱਗਣ ਡਿਆ ਵੀ ਸਾੜਾ ਡਿਆ ਵਾ ਬੋਲਣ, ਤੇ ਹੁਣ ਕਰੀਏ ਕੀ?
ਚੱਲ ਚੁੱਪ ਕਰ, ਫੇਰ ਇੱਥੋਂ ਸੁਣ ਕੇ ਆ ਜਾਊ।
ਸੜੀ ਜਾਂਦੀ ਸੜੀ ਜਾਂਦੀ। ਦੱਸ ਅਸੀਂ ਦੱਸਦੇ ਆ ਵੀ ਤੂੰ ਆਪਣਾ ਵਿਆਹ ਕੇ ਦੱਸ ਹਾਂ ਭਲਾ ਵੀ ਵਿਆਹ ਲੈਣੀ ਆ।
ਓਏ ਹੁਣ ਬੱਸ ਵੀ ਕਰਕੇ ਫੇਰ ਤਮਾਸ਼ਾ ਸ਼ੁਰੂ ਕਰਨਾ। ਅਸੀਂ ਪਹਿਲਾਂ ਤਾਂ ਕਹਿੰਦੇ ਸੀ ਵੀ ਭੂਆ ਘਰ ਰਹਿੰਦੀ, ਹੁਣ ਅਸੀਂ ਆਪ ਕਹਿੰਦੇ ਆ ਚੱਲ ਭੂਆ ਚੱਲ ਤੋਰੀਏ ਤੈਨੂੰ,
ਆਹ
ਚੰਗਾ
ਚੱਲ ਚੱਲ ਚੱਲ।
ਆਹੋ, ਸੌ ਸੁੱਖਣਾ ਨਾਲ
ਤੇ ਮੈਂ ਤਾਂ ਚਲੀ ਜਾਣਾ ਵਾ,
ਆਹ
ਵਿਆਹ ਹੋਣਾ ਵਾ ਤੇ ਉਹ ਵੀ।
ਮੇਰਾ ਤਾਂ ਰਿਆਂ ਸਰਦਾ ਵੀ ਨਹੀਂਗਾ।
ਤਮਾਸ਼ਾ ਫੇਰ ਲਾਉਣਾ ਵਾ, ਹੁਣ ਫੇਰ ਆ ਜਾਣਾ ਇੱਥੋਂ ਕੰਧ
ਆ ਲੈਣ ਤੇ ਮੈਂ ਇੱਥੇ ਫੜ ਕੇ ਢਾਹ ਵੀ ਲੈਣੀ ਆ।
ਲਾੜੀ ਲੈ ਆ ਫਿਰ ਜਾ, ਚੱਲ ਹੀ ਜਾ, ਘਰ ਹੀ ਚੱਲ ਜਾ ਫਿਰ ਸਿੱਧਾ।
ਆਹੋ ਆ ਲੈਣ ਤੈਨੂੰ ਕਿਹਾ ਇੱਥੇ ਕੰਧ ਤੇ ਨਹੀਂ ਟੱਪ ਕੇ ਆ ਚੱਲੀ।
ਭੂਆ ਜੀ, ਪਹਿਲਾਂ ਪਹਿਲਾਂ ਵਿਆਹ ਦਾ ਕੰਮ ਨਿਬੇੜ ਲਈਏ, ਸੁੱਖਣਾ ਸੁੱਖਣਾ ਦਾ ਵਿਆਹ ਆਉਣਾ ਵਾ ਤੇ।
ਉਹ ਤੇ ਆਪ ਚਾਹੁੰਦੀ ਆ ਵੀ ਕੋਈ ਇਹੋ ਜਿਹਾ ਰੇੜਕਾ ਪਵੇ ਤੇ ਆ ਕੰਮ ਖਰਾਬ ਹੋਵੇ।
ਆਹੋ, ਵੀ ਉਹ ਤੇ ਚਾਹੁੰਦੇ ਆ ਵੀ ਬਸ ਅਸੀਂ ਵਿਆਹ ਦੇ ਵਿੱਚ ਖਰਾਬੀ ਪਾਈਏ।
ਇਹਨਾਂ ਦੇ ਵਿਆਹ 'ਚ ਵੀ ਲੜੀ ਜਾਣਾ।
ਦਿਮਾਗ ਤੋਂ ਕੰਮ ਨਹੀਂ ਤੇ ਲੜੀ ਜਾਣ ਦੇ।
ਸਗੋਂ ਇਹ ਬੋਲਦੇ ਆ ਨਾ ਤੇ ਚੁੱਪ ਕਰਕੇ ਲਾਗੋਂ ਦੀ ਲੰਘ ਜਾਇਆ ਕਰੋ ਸਗੋਂ।
ਚੱਲ ਜਾ, ਚੁੱਪ ਕਰਕੇ
ਆਹੋ
ਮੈਂ ਤਾਂ ਨਹੀਂ ਇਹਨੂੰ ਵਿਆਹ ਹੀ ਨਾ ਸੱਦੋ, ਰਹਿਣ ਤੋਂ ਚੁੱਪ ਕਰਕੇ ਕਰ ਲਈਏ।
ਨਾ, ਚੁੱਪ ਕਰਕੇ ਤੇ ਜਾ।
ਚੰਗਾ, ਜਿੱਦਾਂ ਕਹੇਂਗੀ ਨਾ ਉਦਾਂ ਹੀ ਹੋਊਗਾ।
ਆਹੋ,
ਆਹੋ
ਆ ਹੁਣ ਫੜ ਤੂੰ ਘਰ ਜਾ, ਮੁੰਡਾ ਆ ਗਿਆ ਹੋਣਾ ਘਰ ਫਿਰ।
ਫੜ ਸਕੂਟਰੀ ਚੱਲ, ਐਵੇਂ ਉਹਨੇ ਤੇ ਕਲੇਸ਼ ਪਾਉਣਾ ਹੀ ਪਾਉਣਾ, ਚੁੱਪ ਕਰਕੇ ਤੇ ਜਾ।
ਆਹ
ਚੰਗਾ ਫਿਰ।
ਆਹੋ ਚੰਗਾ।
ਚੰਗੀ ਸਕੂਟਰੀ ਲੈ ਕੇ ਆਈ ਓ।
ਆਹੋ,
ਆਹੋ ਇਹਦੇ ਨਾਲੋਂ ਤਾਂ ਮੈਨੂੰ ਕਵਲ ਚੜਾ ਆਉਂਦਾ ਉਹ ਵਧੀਆ ਸੀ।
ਹੁਣ ਹੌਲੀ ਹੌਲੀ ਚਲਾ ਕੇ ਤੇ ਜਾਈ।
ਨਿਕਲ ਜਾ ਹੁਣ, ਨਿਕਲ ਜਾ।